ਕੈਲਾ ਜਾਣਦਾ ਸੀ ਕਿ ਉਹ ਬੇਤਾਵੀ ਨੂੰ ਸਿੱਧਾ ਆਪਣੇ ਘਰ ਨਹੀਂ ਸੀ ਲੈ ਜਾ ਸਕਦਾ, ਕਿਉਂਕਿ ਪਹਿਲਾਂ ਹੀ ਉਸਦੇ ਇੰਨੇ ਦਿਨਾਂ ਤੋਂ ਲਾਪਤਾ ਰਹਿਣ ਦੇ ਕਰਕੇ ਪਿੰਡ ਦੇ ਲੋਕ ਉਸ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਪਏ ਸਨ। ਉੱਤੋਂ ਜੇ ਉਹ ਬੇਤਾਵੀ ਨੂੰ ਵੀ ਨਾਲ ਲੈ ਕੇ ਜਾਂਦਾ ਤਾਂ ਫਿਰ ਤਾਂ ਰਾਈ ਦਾ ਪਹਾੜ ਬਣਨ ਵਿੱਚ ਦੇਰੀ ਨਾ ਲੱਗਦੀ। ਬਹੁਤਾ ਨਹੀਂ, ਪਰ ਕੈਲੇ ਨੂੰ ਆਪਣੇ ਘਰਦਿਆਂ ਦਾ ਫਿਕਰ ਤਾਂ ਜ਼ਰੂਰ ਹੀ ਸੀ। ਉਹ ਇਹ ਨਹੀਂ ਸੀ ਚਾਹੁੰਦਾ ਕਿ ਉਸਦੀ ਜ਼ਰਾ ਜਿੰਨੀ ਲਾਪਰਵਾਹੀ ਕਰਕੇ ਲੋਕ ਉਸਦੇ ਘਰਦਿਆਂ ਵੱਲ ਉਂਗਲ ਕਰਨ। ਸੋ ਕੁਝ ਦਿਨ ਉਸਨੇ ਦਿੱਲੀ ਠਹਿਰਨ ਦਾ ਫੈਸਲਾ ਕੀਤਾ। ਇੱਕ ਦਿਨ, "ਇੱਕ ਬਾਤ ਪੁੱਛੂੰ ਸਰਦਾਰ ਸਾਹਿਬ?" ਬੇਤਾਵੀ ਨੇ ਕੈਲੇ ਵੱਲ ਨਜ਼ਰਾਂ ਟਿਕਾਉਂਦਿਆਂ ਕਿਹਾ। "ਹਾਂ ਪੁੱਛ, ਕੀ ਪੁੱਛਣਾ?" ਕੈਲੇ ਨੇ ਬਿਨਾਂ ਬੇਤਾਵੀ ਵੱਲ ਵੇਖੇ ਕਿਹਾ। "ਆਪਨੇ ਮੇਰੀ ਮਦਦ ਕਿਉਂ ਕੀ, ਸਰਦਾਰ ਸਾਹਿਬ?" ਆਪਣੀ ਠੋਡੀ ਥੱਲੇ ਹਥੇਲੀ ਨੂੰ ਟਿਕਾਈ ਬੇਤਾਵੀ ਇੱਕ ਟੱਕ ਕੈਲੇ ਨੂੰ ਨਿਹਾਰਦੀ ਰਹੀ। "ਕੀ ਮਤਲਬ ਤੇਰਾ? ਮੈਂ ਕੁਝ ਸਮਝਿਆ ਨਹੀਂ।" ਬੇਤਾਵੀ ਦੀ ਕਹੀ ਗੱਲ ਦਾ ਅਰਥ ਕੱਢਣ ਦੀ ਕੋਸ਼ਿਸ਼ ਕਰਦਾ ਰਿਹਾ। "ਮੇਰਾ ਮਤਲਬ ਸਰਦਾਰ ਸਾਹਿਬ ਕਿ ਆਪ ਅਗਰ ਚਾਹਤੇ ਤੋ ਮੁਝੇ ਵਹੀਂ ਛੋੜ ਕੇ ਵੀ ਆ ਸਕਤੇ ਥੇ, ਮਗਰ ਆਪਨੇ ਐਸਾ ਨਹੀਂ ਕੀਆ। ਪੂਛ ਸਕਤੀ ਹੂੰ ਕਿਉਂ?" "ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਹੈ ਭਲਾ? ਨਾਲੇ ਇੱਕ ਲੋੜਵੰਦ ਨੂੰ ਤਾਂ ਦੂਜੇ ਲੋੜਵੰਦ ਦਾ ਸਹਾਰਾ ਹੀ ਹੁੰਦਾ ਏ। ਜਿਹੜੀ ਮੁਸੀਬਤ ਵਿੱਚ ਤੂੰ ਪਈ ਸੀ, ਉਹਦੇ ਸਾਹਮਣੇ ਮੇਰੀ ਮੁਸੀਬਤ ਤਾਂ ਕੁਝ ਵੀ ਨਹੀਂ ਸੀ। ਤੇਰੀ ਜ਼ਿੰਦਗੀ ਦਾ ਸਵਾਲ ਸੀ ਤੇ ਮੈਂ ਤਾਂ ਬਸ ਜ਼ਖ਼ਮੀ ਹੀ ਹੋਇਆ ਸੀ, ਮਰਨ ਥੋੜ੍ਹੀ ਨਾ।" ਕੈਲਾ ਇਸ ਤੋਂ ਪਹਿਲਾਂ ਕੁਝ ਕਹਿ ਪਾਉਂਦਾ, ਬੇਤਾਵੀ ਨੇ ਭੱਜ ਕੇ ਆ ਕੇ ਕੈਲੇ ਦੇ ਮੂੰਹ 'ਤੇ ਆਪਣਾ ਹੱਥ ਧਰ ਦਿੱਤਾ। "ਨਹੀਂ ਸਰਦਾਰ ਸਾਹਿਬ, ਭਗਵਾਨ ਕੇ ਲਿਏ ਐਸੇ ਤੋ ਮਤ ਕਹੀਏ। ਤੂੰ ਕਿਉਂ ਅੱਖਾਂ ਭਰ ਕੇ ਬਹਿ ਗਈ ਐਂ? ਕਿਤੇ ਤੈਨੂੰ ਮੇਰੇ ਨਾਲ ਪਿਆਰ?" ਆਖਦਾ ਹੋਇਆ ਕੈਲਾ ਮਿੰਨਾ ਮਿੰਨਾ ਜਿਹਾ ਮੁਸਕਰਾਉਣ ਲੱਗਾ। "ਹੇ ਭਗਵਾਨ, ਜੀ ਕਿਆ ਕਹਿ ਰਹੇ ਹੋ ਸਰਦਾਰ ਸਾਹਿਬ?" ਬੇਤਾਵੀ ਇਸ ਗੱਲ ਦੇ ਜਵਾਬ ਵਿੱਚ ਸੰਗ ਗਈ ਲੱਗਦੀ ਸੀ। ਛੇ ਮਹੀਨੇ ਬੀਤ ਜਾਣ ਮਗਰੋਂ ਜਦ ਕੈਲਾ ਬੇਤਾਵੀ ਨੂੰ ਲੈ ਕੇ ਪੰਜਾਬ ਆਪਣੇ ਪਿੰਡ ਪਹੁੰਚਿਆ ਤਾਂ ਲੋਕ ਹੈਰਾਨ ਖੜ੍ਹੇ ਕੈਲੇ ਨੂੰ ਇੰਜ ਦੇਖਦੇ ਰਹੇ ਜਿਵੇਂ ਅਚਾਨਕ ਹੀ ਕਿਤੋਂ ਕੋਈ ਜਿੰਨ ਪ੍ਰਗਟ ਹੋ ਗਿਆ ਹੋਵੇ। ਪਰ ਕੈਲੇ ਤੋਂ ਵੀ ਵੱਧ ਦਿਲਚਸਪੀ ਲੋਕਾਂ ਦੀ ਬੇਤਾਵੀ ਨੂੰ ਲੈ ਕੇ ਸੀ, ਜਿਸ ਨੂੰ ਕਿ ਕੈਲਾ ਹੁਣ ਆਪਣੀ ਪਤਨੀ ਆਖ ਰਿਹਾ ਸੀ। ਹੋਇਆ ਕੁਝ ਇੰਜ ਸੀ ਕਿ ਕੈਲਾ ਤੇ ਬੇਤਾਵੀ ਦਿੱਲੀ ਜਿਸ ਥਾਂ 'ਤੇ ਰੁਕੇ ਸਨ, ਉਹ ਥਾਂ ਦੇ ਮਾਲਕ ਮਕਾਨ ਨੇ ਇੱਕ ਸ਼ਰਤ 'ਤੇ ਹੀ ਦੋਹਾਂ ਨੂੰ ਉਸ ਥਾਂ ਰਹਿਣ ਦੀ ਇਜਾਜ਼ਤ ਦਿੱਤੀ ਕਿ ਉਹਨਾਂ ਦੋਹਾਂ ਦਾ ਆਪੋ ਵਿੱਚ ਕੋਈ ਰਿਸ਼ਤਾ ਹੋਣਾ ਲਾਜ਼ਮੀ ਸੀ, ਤਾਂ ਜੋ ਜੇ ਕਿੱਧਰ ਵੇਲੇ ਕੁਵੇਲੇ ਮਕਾਨ ਦੇ ਮਾਲਕ ਨੂੰ ਲੋੜ ਪੈ ਜਾਵੇ ਤਾਂ ਉਹ ਵੀ ਅੱਗੋਂ ਜਵਾਬਦੇਹ ਹੋਵੇ। ਇਸ ਤੋਂ ਛੁੱਟ ਕੈਲਾ ਵੀ ਇਹ ਚਾਹੁੰਦਾ ਸੀ ਕਿ ਬੇਤਾਵੀ ਨੂੰ ਉਸਦੇ ਕਰਕੇ ਕਿਸੇ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਉਹ ਬੇਤਾਵੀ ਨਾਲ ਆਪਣਾ ਨਾਮ ਜੋੜਨ ਲਈ ਤਿਆਰ ਹੋ ਰਿਹਾ ਸੀ। ਉਸ ਵਕਤ ਕੈਲੇ ਨੇ ਇਹੀ ਸੋਚਿਆ ਸੀ ਕਿ ਜਿੰਨੀ ਦੇਰ ਤੱਕ ਦੋਵੇਂ ਦਿੱਲੀ ਵਿੱਚ ਰਹਿਣਗੇ, ਉਹ ਬੇਤਾਵੀ ਨਾਲ ਇਹ ਰਿਸ਼ਤਾ ਮਹਿਜ਼ ਆਰਜ਼ੀ ਤੌਰ 'ਤੇ ਨਿਭਾਵੇਗਾ। ਪੰਜਾਬ ਪਰਤਣ 'ਤੇ ਉਹ ਬੇਤਾਵੀ ਨੂੰ ਇਸ ਪਤੀ-ਪਤਨੀ ਦੇ ਝੂਠ-ਮੂਠ ਦੇ ਰਿਸ਼ਤੇ ਤੋਂ ਹਮੇਸ਼ਾ-ਹਮੇਸ਼ਾ ਲਈ ਆਜ਼ਾਦ ਕਰ ਦੇਵੇਗਾ। ਪਰ ਵਕਤ ਆਉਣ 'ਤੇ ਉਵੇਂ ਨਹੀਂ ਸੀ ਹੋਇਆ।
ਜਿਹਾ ਕਿ ਕੈਲੇ ਨੇ ਸੋਚਿਆ ਸੀ। ਬੇਤਾਵੀ ਤਾਂ ਕੀ, ਸਗੋਂ ਉਹ ਆਪ ਵੀ ਇਸ ਝੂਠ-ਮੂਠ ਦੇ ਰਿਸ਼ਤੇ ਤੋਂ ਖ਼ੁਦ ਨੂੰ ਆਜ਼ਾਦ ਨਹੀਂ ਸੀ ਕਰਵਾ ਪਾਇਆ। ਅਸਲ ਪੰਜਾਬ ਵਾਪਸ ਆਉਣ 'ਤੇ ਉਸਦੇ ਹਾਲ ਤੇ ਹਾਲਾਤ ਹੀ ਕੁਝ ਇਹੋ ਜਿਹੇ ਬਣ ਗਏ ਸਨ ਕਿ ਚਾਹ ਕੇ ਵੀ ਉਹ ਕੁਝ ਨਹੀਂ ਸੀ ਕਰ ਪਾਇਆ। ਆਖਿਰ ਦੋਵਾਂ ਨੇ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ ਤੇ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕੀਤੀ। ਕੁਝ ਸਮੇਂ ਮਗਰੋਂ ਕੈਲੇ ਦੇ ਘਰ ਨਿੱਕਾ ਤੇ ਨਾਗਰ ਦੋ ਔਲਾਦਾਂ ਹੋਈਆਂ। ਬੇਸ਼ੱਕ ਕਿ ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ, ਪਰ ਬੇਤਾਵੀ ਲਈ ਉਹਦਾ ਪਿਆਰ ਪਿਆਰ ਨਹੀਂ, ਸਗੋਂ ਸ਼ੁਰੂ ਤੋਂ ਹੀ ਹਮਦਰਦੀ ਬਣ ਕੇ ਰਹਿ ਗਿਆ ਸੀ। ਇਹੋ ਕਾਰਨ ਸੀ ਕਿ ਉਹ ਬੇਤਾਵੀ ਨੂੰ ਭਾਵੇਂ ਆਪਣੇ ਘਰ ਵਿੱਚ ਤਾਂ ਥਾਂ ਦਿਵਾਉਣ ਵਿੱਚ ਸਫਲ ਹੋ ਗਿਆ, ਪਰ ਆਪਣੇ ਦਿਲ ਵਿੱਚ ਉਹ ਬੇਤਾਵੀ ਨੂੰ ਉਹ ਥਾਂ ਨਹੀਂ ਦੇ ਪਾਇਆ ਜਿਹੜੀ ਕਿ ਅਸਲ ਵਿੱਚ ਉਸਦੀ ਹੋਣੀ ਚਾਹੀਦੀ ਸੀ। ਤੇ ਤੇਰਾ ਨਾਮ ਬੰਤੋ ਕਿਹਨੇ ਰੱਖਿਆ ਸੀ? ਤਾਰੋ ਬੇਤਾਵੀ ਦੀ ਆਪ ਬੀਤੀ ਵਿੱਚ ਜਿਵੇਂ ਕਿਧਰੇ ਗੁੰਮ ਹੀ ਚਲੀ ਗਈ। ਉਸ ਹੋਸ਼ ਸੰਭਾਲੀ ਤਾਂ ਉਸਨੂੰ ਯਾਦ ਆਇਆ ਕਿ ਉਸਦੇ ਸਾਹਮਣੇ ਬੇਤਾਵੀ ਨਹੀਂ, ਸਗੋਂ ਬੰਤੀ ਬੈਠੀ ਸੀ। ਇਹਨਾਂ ਨੇ ਹੀ ਰੱਖਿਆ ਸੀ ਲਾਵਾਂ ਪਿੱਛੋਂ। ਬੰਤੋ ਜ਼ਰਾ ਕੁ ਮੁਸਕਰਾਉਂਦੇ ਹੋਏ ਬੋਲੀ, ਚੱਲ ਹੁਣ ਏਦਾਂ ਕਰ, ਪੈ ਜਾ ਜਾ ਤੂੰ। ਬਹੁਤ ਸਵਾਲ ਜਵਾਬ ਜਿਹੇ ਨਾ ਕਰ, ਕਿਤੇ ਆਖੇਂ ਕਿ ਪਹਿਲੇ ਹੀ ਨੀਂਦ ਨਹੀਂ ਸੀ ਆ ਰਹੀ ਤੇ ਜਦ ਆ ਰਹੀ ਹੈ ਤਾਂ ਇਹ ਬੰਤੋ ਨਹੀਂ ਸੌਣ ਦੇ ਰਹੀ। ਹੱਸਦੀ ਹੋਈ ਬੰਤੋ ਤਾਰੋ ਦਾ ਸਿਰ ਪਲੋਸਦੀ ਹੋਈ ਉੱਠ ਖੜ੍ਹੀ ਹੋਈ। ਅਗਲੇ ਦਿਨ ਤਾਰੋ ਪਹਿਲਾਂ ਨਾਲੋਂ ਕਾਫੀ ਚੰਗਾ ਮਹਿਸੂਸ ਕਰ ਰਹੀ ਸੀ। ਬੰਤੋ ਦੇ ਲਾਗੇ ਉਹ ਦੁਪਹਿਰ ਵੇਲੇ ਕਿਸੇ ਬਾਬੇ ਦੇ ਡੇਰੇ 'ਤੇ ਜਾਣ ਲਈ ਰਾਜੀ ਹੋ ਗਈ। ਦੋਵੇਂ ਡੇਰੇ ਪਹੁੰਚੀਆਂ ਤਾਂ ਵੇਖਿਆ ਕਿ ਡੇਰੇ ਦੇ ਬਾਹਰ ਕਾਫੀ ਭੀੜ ਜਮ੍ਹਾਂ ਸੀ। ਲੋਕ ਆਖ ਰਹੇ ਸਨ ਕਿ ਅੱਜ ਬਾਬਾ ਜੀ ਕੋਈ ਕਰਾਮਾਤ ਵਿਖਾਉਣ ਜਾ ਰਹੇ ਸਨ ਤੇ ਉਹ ਗਿਆ ਨੱਥਾ ਸਿਉਂ। ਮੋਰ ਖੰਭੀ ਝਾੜੂ ਹਵਾ ਵਿੱਚ ਲਹਿਰਾਉਂਦਾ ਅਖੌਤੀ ਬਾਬਾ ਆਪਣੇ ਸੱਜੇ ਹੱਥ ਦੀ ਉਂਗਲ ਦਾ ਇਸ਼ਾਰਾ ਪੱਛਮ ਵੱਲ ਨੂੰ ਕਰਨ ਲੱਗਾ। ਬਾਬਾ ਜੀ ਗਿਆ ਭੂਤ। ਆਪਣੀ ਸਮੱਸਿਆ ਦੇ ਨਿਵਾਰਨ ਲਈ ਆਇਆ ਸ਼ਰਧਾਲੂ ਅੱਖਾਂ ਮੀਟੀ ਇੱਕ ਉੱਚੇ ਚਬੂਤਰੇ 'ਤੇ ਬੈਠੇ ਇਸ ਅਖੌਤੀ ਬਾਬੇ ਨੂੰ ਪੁੱਛਣ ਲੱਗੇ, ਕੋਈ ਸ਼ੱਕ ਰਹਿ ਗਿਆ ਤੈਨੂੰ? ਕਿਹਾ ਨਾ ਬਾਬਾ ਜੀ ਨੇ ਕਿ ਉਹ ਗਿਆ ਨੱਥੂ ਸਿਆਂ। ਇਹ ਬਾਬੇ ਦਾ ਸਭ ਤੋਂ ਖਾਸ ਚਮਚਾ ਸੀ ਰਾਮ ਸਹਾਇ। ਅੱਧੋ ਵੱਧ ਬਾਬੇ ਦੇ ਬੋਲਣ ਦਾ ਕੰਮ ਇਹੀਓ ਕਰਦਾ ਸੀ। ਨਹੀਂ ਨਹੀਂ ਮਹਾਰਾਜ, ਮੈਂ ਤਾਂ ਬਸ ਆਪਦੀ ਤਸੱਲੀ ਨੂੰ ਹੀ ਪੁੱਛਦਾ ਸੀ। ਉਹ ਕੀ ਹੈ ਨਾ, ਭੂਤ ਤਾਂ ਬਾਬਾ ਜੀ ਨੇ ਕੱਢ ਦਿੱਤਾ, ਪਰ ਨੱਠਦਾ ਜਾਂਦਾ ਭੂਤ ਮੈਨੂੰ ਤਾਂ ਦਿਸਿਆ ਹੀ ਨਹੀਂ, ਬਸ ਤਾਂ ਕਰਕੇ ਪੁੱਛ ਬੈਠਾ। ਗਲਤੀ ਹੋ ਗਈ ਮਹਾਰਾਜ, ਮਾਫ਼ ਕਰ ਦਿਓ। ਦੋਵੇਂ ਹੱਥ ਜੋੜੀ ਸ਼ਰਧਾਲੂ ਬਾਬਾ ਜੀ ਦੇ ਚਰਨਾਂ ਵਿੱਚ ਜਾ ਡਿੱਗਾ। ਉੱਠ ਬੀਬਾ, ਹੁਣ ਤੋਂ ਤੈਨੂੰ ਕੋਈ ਭੂਤ ਪ੍ਰੇਤ ਪਰੇਸ਼ਾਨ ਨਹੀਂ ਕਰੇਗਾ। ਤੇਰੇ ਤੇ ਜੋ ਵੀ ਬੁਰੀਆਂ ਬਲਾਵਾਂ ਸਨ, ਸਭ ਕੱਟ ਦਿੱਤੀਆਂ ਨੇ ਅਸਾਂ। ਜਾ ਬੱਚਾ ਜਾ, ਹੱਸਦਾ ਖੇਡਦਾ ਘਰ ਨੂੰ ਜਾ। ਕੁਝ ਪਲਾਂ ਲਈ ਆਪਣਾ ਮੌਨ ਤੋੜਦਾ ਹੋਇਆ ਬਾਬਾ ਆਪਣੇ ਹੀ ਮੂੰਹ ਦੀ ਆਪਣੇ ਹੀ ਮੂੰਹ ਮੀਆਂ ਮਿੱਠੂ ਬਣਦਾ ਸ਼ਰਧਾਲੂਆਂ ਪਾਸੋਂ ਢੇਰ ਸਾਰੀ ਦਕਸ਼ਨਾ ਬਟੋਰਨ ਲੱਗਾ। ਜੈ ਬਾਬਿਆਂ ਦੀ। ਇੱਧਰ ਬੰਤੋ ਤਾਰੋ ਨੂੰ ਜਿਵੇਂ ਹੀ ਡੇਰੇ ਅੰਦਰ ਲਿਆਈ, ਬਾਬਾ ਜੀ ਨੂੰ ਵੇਖ ਕੇ ਉਹਨਾਂ ਦੀ ਜੈ ਜੈਕਾਰ ਕਰਨ ਲੱਗੀ। ਬਾਬਾ ਜੀ, ਕੋਈ ਸੁੰਦਰੀ ਆਈ ਹੈ। ਰਾਮ ਸਹਾਇ ਨੇ ਬਾਬੇ ਦੇ ਕੰਨਾਂ ਵਿੱਚ ਕੋਈ ਕੁਸਰ-ਮੁਸਰ ਜਿਹੀ ਕੀਤੀ। ਹੂੰ। ਬਾਬੇ ਨੇ ਹੁੰਗਾਰਾ ਭਰਿਆ ਤੇ ਹੌਲੀ ਜਿਹੀ ਸੱਜੀ ਅੱਖ ਖੋਲ੍ਹ ਕੇ ਬੰਤੋ ਤੇ ਤਾਰੋ ਨੂੰ ਆਪਣੇ ਵੱਲ ਆਉਂਦੇ ਵੇਖ ਲਿਆ। ਬਾਬਾ ਜੀ, ਪੈਰੀਂ ਪੈਣਾ। ਬਾਬੇ ਮੂਹਰੇ ਮੱਥਾ ਟੇਕ ਬੰਤੋ ਤਾਰੋ ਨੂੰ ਵੀ ਆਪਣੇ ਜਿਵੇਂ ਹੀ ਕਰਨ ਦਾ ਆਖਣ ਲੱਗੀ। ਹੌਲੇ ਜਿਹੇ ਉਸਦੀ ਬੱਖੀ ਵਿੱਚ ਹੁੱਝ ਮਾਰਨ ਲੱਗੀ। ਤਾਰੋ ਨੇ ਮੱਥਾ ਟੇਕਿਆ ਤਾਂ ਉਸਦੇ ਝੁਕਦੇ ਹੀ ਬਾਬੇ ਨੇ ਉਸਦੀ ਪਿੱਠ ਉੱਤੇ ਆਪਣਾ ਹੱਥ ਧਰ ਦਿੱਤਾ। ਬਾਬਾ ਜੀ, ਇਹ ਮੇਰੀ ਗੁਆਂਢਣ ਹੈ, ਦੱਸਿਆ ਸੀ ਨਾ ਤੁਹਾਨੂੰ। ਬੰਤੋ ਮੱਧਮ ਜਿਹੀ ਆਵਾਜ਼ ਵਿੱਚ ਆਖ ਕੇ ਬਾਬਾ ਜੀ ਨੂੰ ਕੋਈ ਵਿਸਰੀ ਗੱਲ ਯਾਦ ਕਰਾਉਣ ਦੀ ਕੋਸ਼ਿਸ਼ ਕਰਨ ਲੱਗੀ। ਹੂੰ। ਬਾਬੇ ਨੇ ਮੁੜ ਤੋਂ ਹੁੰਗਾਰਾ ਭਰਿਆ ਤੇ ਦੋਵੇਂ ਬੀਬੀਆਂ ਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ। ਬਾਬਾ ਜੀ, ਕਿਰਪਾ ਕਰੋ, ਆਹ ਦੇਖ ਲਓ ਮੇਰੀ ਗੁਆਂਢਣ ਨੂੰ, ਕੀ ਹਾਲ ਹੋਇਆ ਪਿਆ ਇਹਦਾ। ਵਿਆਹ ਕੇ ਆਈ ਤਾਂ ਸ਼ਰੀਕਾਂ ਨੇ ਹੀ ਸਹੁਰਾ ਮਾਰ ਦਿੱਤਾ। ਸੱਸ ਵਿਚਾਰੀ ਤਾਂ ਉਹਦੇ ਗਮ ਵਿੱਚ ਹੀ ਮਰ ਗਈ। ਪਤੀ ਨੂੰ ਵਿਦੇਸ਼ ਭੇਜਿਆ ਕੰਮ ਕਰਨ ਵਾਸਤੇ, ਮੁੜ ਕੇ ਤਿੰਨ ਸਾਲ ਤਾਂ ਚੰਦਰਾ ਉਹ ਵੀ ਨਹੀਂ ਬੋੜਿਆ। ਪਿੱਛੇ ਵਿਚਾਰੀ ਇਹ ਚਿੱਤੋਂ ਪਹਿਰ ਹੀ ਕਲਪਦੀ ਰਹੀ। ਆਹ ਹੁਣ ਪਿੱਛੇ ਜਿਹੇ ਇਹਦਾ ਪਤੀ ਆਇਆ ਸੀ ਮੁੜ ਕੇ। ਸੋਚਿਆ ਸੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੂ, ਪਰ ਪਹਿਲਾ ਵੀ ਬੱਚਾ ਵਿਚਾਰੀ ਦਾ। ਬਾਬਾ ਜੀ, ਹੁਣ ਤੁਸੀਂ ਹੀ ਕਰੋ ਕੋਈ ਹੀਲਾ ਇਹਦਾ, ਇਹ ਤਾਂ ਵਿਚਾਰੀ ਬਾਹਲੀ ਓ ਦੁਖੀ ਆ। ਸੱਚ ਦੱਸਾਂ ਤਾਂ ਮੈਥੋਂ ਵੀ ਹੁਣ ਇਹਦਾ ਦੁੱਖ ਨਹੀਂ ਦੇਖਿਆ ਜਾਂਦਾ। ਕਿਰਪਾ ਕਰੋ ਬਾਬਾ ਜੀ, ਇਹਦੇ ਵੀ ਵਿਚਾਰੀ ਦੇ ਸੁਧਾਰ ਦਿਓ ਲੇਖ। ਬੰਤੋ ਇੱਕੋ ਸਾਹੇ ਹੀ ਬੋਲਦੀ ਚਲੀ ਗਈ ਸੀ। ਆਹ ਫੜ ਬੀਬਾ, ਇਹਨੂੰ ਰੋਜ਼ ਰਾਤੀਂ ਦੁੱਧ 'ਚ ਮਿਲਾ ਕੇ ਆਪਣੇ ਖਸਮ ਨੂੰ ਪਿਆ ਦਿਆ ਕਰੀਂ। ਸੱਤਾਂ ਦਿਨਾਂ 'ਚ ਸਭ ਪੁੱਠੀਆਂ ਸਿੱਧੀਆਂ ਪੈ ਜਾਣਗੀਆਂ। ਇੱਕ ਨਿੱਕੀ ਜਿਹੀ ਪੁੜੀ ਤਾਰੋ ਦੇ ਹੱਥ ਫੜਾਉਂਦਾ ਬਾਬਾ ਮੁੜ ਤੋਂ ਅੰਤਰ ਧਿਆਨ ਹੋ ਕੇ ਬਹਿ ਗਿਆ। ਜਾ ਬੀਬੀ ਜਾ, ਕਰ ਦਿੱਤੀ ਕਿਰਪਾ ਬਾਬਾ ਜੀ ਨੇ। ਹੁਣ ਸੱਤਾਂ ਮਗਰ ਸੱਤਾਂ ਦਿਨਾਂ ਮਗਰੋਂ ਆਈਂ। ਬੋਲ ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਰਾਮ ਸਹਾਇ ਬੰਤੋ ਨੂੰ ਤਸੱਲੀ ਦਿੰਦਾ ਹੋਇਆ ਬਾਬੇ ਦੇ ਨਾਂ ਤੇ ਉੱਚੀ ਉੱਚੀ ਜੈਕਾਰੇ ਛੱਡਣ ਲੱਗਾ। ਇੱਕ ਹਫ਼ਤੇ ਮਗਰੋਂ, ਚੱਲ ਚੰਗਾ ਤਾਰੋ, ਆਪਣਾ ਧਿਆਨ ਰੱਖੀਂ। ਜੇ ਕੰਮ ਨਾ ਹੁੰਦਾ ਤਾਂ ਮੈਂ ਕਦੇ ਵੀ ਨਾ ਜਾਂਦਾ, ਪਰ ਤੈਨੂੰ ਤਾਂ ਪਤਾ ਕਿ ਵਿਦੇਸ਼ਾਂ ਵਿੱਚ ਕੰਮ ਕਰਨਾ ਕਿਹੜਾ ਸੌਖਾ। ਨਾਲੇ ਐਤਕੀਂ ਛੁੱਟੀ ਘੱਟ ਹੀ ਮਿਲੀ ਸੀ। ਅਗਲੀ ਵਾਰ ਆਊਂਗਾ ਤਾਂ ਤੈਨੂੰ ਵੀ ਨਾਲ ਹੀ ਲੈ ਕੇ ਜਾਵਾਂਗਾ। ਬਸ ਤੂੰ ਬਹੁਤੀ ਫਿਕਰ ਨਾ ਕਰੀਂ, ਛੇਤੀ ਆਊਂਗਾ ਮੈਂ। ਅੱਜ ਜਿੰਦਾ ਵਾਪਸ ਵਿਦੇਸ਼ ਚੱਲਿਆ ਸੀ। ਬੀਤੇ ਇੱਕ ਹਫ਼ਤੇ ਦੌਰਾਨ ਜਿੰਦੇ ਤੇ ਤਾਰੋ ਦੇ ਰਿਸ਼ਤੇ ਵਿੱਚ ਕਾਫ਼ੀ ਸੁਧਾਰ ਆਇਆ ਸੀ। ਜਿੰਦਾ ਤਾਰੋ ਨੂੰ ਬੁਲਾਉਣ ਲੱਗ ਪਿਆ ਸੀ। ਹੁਣ ਉਹ ਆਪ ਉਸਦਾ ਧਿਆਨ ਰੱਖਦਾ, ਹੋਰ ਤਾਂ ਹੋਰ ਉਹ ਘਰ ਦੇ ਕੰਮਾਂ-ਕਾਰਾਂ ਵਿੱਚ ਵੀ ਤਾਰੋ ਦੀ ਮਦਦ ਕਰ ਦਿਆ ਕਰਦਾ। ਦੂਜੇ ਪਾਸੇ ਬੰਤੋ ਵੀ ਇਹ ਸਭ ਵੇਖ ਕੇ ਰਾਜ਼ੀ ਲੱਗਦੀ ਸੀ। ਉਹ ਸੋਚਦੀ ਸੀ ਕਿ ਇਹ ਕਰਾਮਾਤ ਬਾਬੇ ਨੇ ਹੀ ਕੀਤੀ ਹੈ। ਪਰ ਜਿੰਦੇ ਦੇ ਦਿਮਾਗ ਵਿੱਚ ਇਸ ਵਕਤ ਕੀ ਚੱਲ ਰਿਹਾ ਸੀ, ਇਹ ਕਿਸੇ ਨੂੰ ਵੀ ਨਹੀਂ ਸੀ ਪਤਾ। ਦੁਬਈ ਪਹੁੰਚਣ 'ਤੇ, ਆ ਗਏ ਆਪ? ਕੈਸੀ ਹੈ ਆਪਕੀ ਫੈਮਿਲੀ? ਇਹ ਬਿਲਕਿਸ ਹੈ, ਦੁਬਈ ਦੇ ਸ਼ੇਖ ਅਸ਼ਰਫ ਦੀ ਬੇਟੀ। ਹਾਂਜੀ, ਠੀਕ ਹੈ ਸਭ। ਬਹੁਤ ਬਹੁਤ ਸ਼ੁਕਰੀਆ ਮੈਡਮ ਜੀ ਤੁਹਾਡਾ, ਜੇ ਤੁਸੀਂ ਮਦਦ ਨਾ ਕਰਦੇ ਤਾਂ ਸ਼ਾਇਦ ਮੈਂ ਆਪਣੇ ਪਰਿਵਾਰ ਨਾਲ ਕਦੇ ਮਿਲ ਹੀ ਨਾ ਪਾਉਂਦਾ। ਅਤੇ ਕੋਈ ਬਾਤ ਨਹੀਂ, ਇਸਮੇਂ ਭਲਾ ਸ਼ੁਕਰੀਆ ਕੀ ਕਿਆ ਬਾਤ, ਇਨਸਾਨੀਅਤ ਕੇ ਨਾਤੇ ਯੇ ਤੋ ਮੇਰਾ ਫ਼ਰਜ਼ ਥਾ। ਆਖ ਕੇ ਬਿਲਕਿਸ ਮੁਸਕਰਾਉਂਦੀ ਹੋਈ ਵਾਪਸ ਆਪਣੇ ਬੰਗਲੇ ਅੰਦਰ ਚਲੀ ਗਈ। ਜਿੰਦਾ ਇੱਥੋਂ ਸ਼ੋਫਰ ਦਾ ਕੰਮ ਕਰਦਾ ਸੀ। ਸ਼ੇਖ ਅਸ਼ਰਫ ਨੇ ਉਸ ਨੂੰ ਖਾਸ ਬਿਲਕਿਸ ਲਈ ਰੱਖਿਆ ਸੀ। ਇਹ ਕੰਮ ਉਸ ਨੂੰ ਉਦੋਂ ਮਿਲਿਆ ਜਦੋਂ ਉਹ ਤਿੰਨ ਸਾਲ ਜੇਲ੍ਹ ਵਿੱਚ ਰਹਿਣ ਮਗਰੋਂ ਰਿਹਾਅ ਹੋਇਆ ਸੀ। ਹੋਇਆ ਕੁਝ ਇੰਜ ਸੀ ਕਿ ਦੁਬਈ ਆਉਣ 'ਤੇ ਜਿੰਦਾ ਕੰਮ ਦੀ ਭਾਲ ਵਿੱਚ ਲਗਾਤਾਰ ਇੱਕ ਹਫ਼ਤਾ ਇੱਧਰ-ਉੱਧਰ ਭਟਕਦਾ ਰਿਹਾ। ਅੱਠਵੇਂ ਦਿਨ ਜਾ ਕੇ ਉਸ ਦੀ ਕਿਸਮਤ ਖੁੱਲ੍ਹੀ। ਉਸ ਨੂੰ ਟੈਕਸੀ ਡਰਾਈਵਰ ਦਾ ਕੰਮ ਮਿਲ ਗਿਆ। ਉਸ ਕੰਮ ਤਾਂ ਬੜੀ ਲਗਨ ਨਾਲ ਕੀਤਾ, ਪਰ ਉਹ ਇਹ ਭੁੱਲ ਗਿਆ ਕਿ ਓਪਰੇ ਮੁਲਕ ਵਿੱਚ ਟਿਕੇ ਰਹਿਣ ਲਈ ਅੱਖਾਂ ਤੇ ਕੰਨ ਵੀ ਖੁੱਲ੍ਹੇ ਰੱਖਣੇ ਪੈਂਦੇ ਨੇ, ਵਰਨਾ ਆਪਣੀ ਲਾਪਰਵਾਹੀ ਤੇ ਆਪਣੇ ਅਣਜਾਣਪੁਣੇ ਸਦਕਾ ਬੰਦਾ ਛੇਤੀ ਹੀ ਕੋਈ ਮੁਸੀਬਤ ਸਹੇੜ ਸਕਦਾ ਏ। ਜਿੰਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ ਸੀ। ਆਪਣੀ ਲਾਪਰਵਾਹੀ ਦੇ ਚੱਲਦੇ ਉਸ ਨੇ ਆਪ ਹੀ ਆਪਣੇ ਗਲ ਇੱਕ ਮੁਸੀਬਤ ਪਾ ਲਈ। ਰੋਜ਼ ਰਾਤੀਂ ਲਗਭਗ ਇੱਕੋ ਜਿਹੇ ਹੀ ਸਮੇਂ 'ਤੇ ਦੋ ਆਦਮੀ ਉਸ ਦੀ ਟੈਕਸੀ ਵਿੱਚ ਆ ਕੇ ਬੈਠਿਆ ਕਰਦੇ। ਉਹਨਾਂ ਜਾਣਾ ਕਿਤੇ ਨਹੀਂ ਸੀ ਹੁੰਦਾ, ਬੱਸ ਆਖਦੇ ਸਨ ਕਿ ਜਿੰਦਾ ਜਿੱਧਰ ਚਾਹੇ ਗੱਡੀ ਤੋਰ ਲਵੇ, ਉਹਨਾਂ ਤਾਂ ਬੱਸ ਆਪਣਾ ਕੰਮ ਹੀ ਕਰਨਾ ਏ। ਇੱਧਰ ਜਿੰਦੇ ਨੂੰ ਕੋਈ ਖ਼ਬਰ ਨਹੀਂ ਸੀ ਕਿ ਉਹ ਦੋਵੇਂ ਗੱਡੀ ਵਿੱਚ ਬੈਠ ਕੇ ਕੀ ਕਰਦੇ ਸਨ ਤੇ ਨਾ ਹੀ ਉਸ ਨੇ ਆਪਣੇ ਵੱਲੋਂ ਕਦੇ ਜਾਣਨ ਦੀ ਕੋਸ਼ਿਸ਼ ਹੀ ਕੀਤੀ। ਉਸ ਨੂੰ ਤਾਂ ਮਤਲਬ ਬੱਸ ਆਪਣੇ ਪੈਸਿਆਂ ਤੋਂ ਸੀ। ਉਹ ਪੈਸੇ ਲੈਂਦਾ ਸੀ ਤੇ ਉਕਤ ਆਦਮੀਆਂ ਨੂੰ ਨਾਲ ਬਿਠਾ ਕੇ ਸ਼ਹਿਰ ਦੇ ਬਾਹਰ ਵੱਲ ਦੀ ਰੋਡ ਨੂੰ ਲੈ ਤੁਰਦਾ ਸੀ, ਜੋ ਰਾਤ ਵੇਲੇ ਅਕਸਰ ਸੁੰਨ ਹੀ ਹੁੰਦੀ ਸੀ। ਇੱਕ ਰਾਤ ਉਹਨਾਂ ਆਦਮੀਆਂ ਨੇ ਜਿੰਦੇ ਨੂੰ ਕਿਹਾ ਕਿ ਉਹ ਉਹਨਾਂ ਨੂੰ ਉਹਨਾਂ ਦੀ ਦੱਸੀ ਜਗ੍ਹਾ 'ਤੇ ਲੈ ਕੇ ਜਾਵੇ। ਜਿੰਦਾ ਜਦ ਉਹਨਾਂ ਨੂੰ ਉਹ ਥਾਂ 'ਤੇ ਲੈ ਕੇ ਗਿਆ, ਉਸ ਵੇਖਿਆ ਕਿ ਇੱਕ ਪੁਰਾਣੀ ਜਿਹੀ ਬੰਦ ਫੈਕਟਰੀ ਦੇ ਸਾਹਮਣੇ ਦੋ ਨੌਜਵਾਨ ਖੜ੍ਹੇ ਸਨ। ਇਹਨਾਂ ਵਿੱਚੋਂ ਇੱਕ ਕੁੜੀ ਸੀ ਤੇ ਇੱਕ ਮੁੰਡਾ। ਕੁੜੀ ਨੇ ਬੁਰਕਾ ਪਾਇਆ ਹੋਇਆ ਸੀ ਤੇ ਮੁੰਡੇ ਨੇ ਮੂੰਹ 'ਤੇ ਰੁਮਾਲ ਬੰਨ੍ਹੀ ਹੋਈ ਸੀ। ਇਸ ਤੋਂ ਛੁੱਟ ਮੁੰਡੇ ਦੇ ਹੱਥ ਵਿੱਚ ਕਾਲੇ ਰੰਗ ਦਾ ਇੱਕ ਛੋਟਾ ਜਿਹਾ ਬਰੀਫਕੇਸ ਵੀ ਸੀ ਤੇ ਕੁੜੀ ਦੇ ਹੱਥ ਵਿੱਚ ਇੱਕ ਟਾਰਚ। ਜਿੰਦੇ ਨੇ ਜਦ ਫੈਕਟਰੀ ਦੇ ਸਾਹਮਣੇ ਲਿਆ ਕੇ ਕਾਰ ਰੋਕੀ ਤਾਂ ਉਸ ਕੁੜੀ ਨੇ ਟਾਰਚ ਦੇ ਇਸ਼ਾਰੇ ਨਾਲ ਅੰਦਰ ਬੈਠੇ ਦੋਹਾਂ ਆਦਮੀਆਂ ਨੂੰ ਆਪਣੇ ਉੱਥੇ ਮੌਜੂਦ ਹੋਣ ਦਾ ਸਬੂਤ ਦਿੱਤਾ। ਦੋਵੇਂ ਆਦਮੀ ਇਸ਼ਾਰਾ ਸਮਝ ਗਏ ਤੇ ਜਿੰਦੇ ਨੂੰ ਉੱਥੇ ਹੀ ਰੁਕਣ ਦਾ ਕਹਿ ਕੇ ਆਪ ਉਹਨਾਂ ਨੌਜਵਾਨਾਂ ਪਾਸ ਪੁੱਜ ਗਏ। ਜਿੰਦਾ ਦੂਰੋਂ ਵੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇਹ ਸਾਰੇ ਇੱਥੇ ਕਰਦੇ ਕੀ ਪਏ ਸਨ, ਪਰ ਉਹਨਾਂ ਦੋਹਾਂ ਆਦਮੀਆਂ ਦੀ ਜਿੰਦੇ ਵੱਲ ਪਿੱਠ ਹੋਣ ਦੇ ਕਾਰਨ ਉਹ ਅੰਦਾਜ਼ਾ ਨਹੀਂ ਸੀ ਲਗਾ ਪਾ ਰਹੇ ਕਿ ਆਖਰ ਕੀ ਹੋ ਰਿਹਾ ਸੀ। ਕੁਝ ਦੇਰ ਨੂੰ ਦੋਵੇਂ ਆਦਮੀ ਵਾਪਸ ਕਾਰ ਵਿੱਚ ਆ ਕੇ ਬੈਠ ਗਏ ਤੇ ਉਹ ਦੋਵੇਂ ਨੌਜਵਾਨ ਹਨੇਰੇ ਵਿੱਚ ਹੀ ਪਤਾ ਨਹੀਂ ਕਿੱਥੇ ਲੁਪਤ ਹੋ ਗਏ। ਅਗਲੀ ਰਾਤ ਦੋਵੇਂ ਆਦਮੀ ਜਿੰਦੇ ਨੂੰ ਫਿਰ ਉਸੇ ਥਾਂ 'ਤੇ ਲਿਜਾਣ ਲਈ ਆਖਣ ਲੱਗੇ। ਜਿੰਦਾ ਉਹਨਾਂ ਨੂੰ ਉਸ ਪੁਰਾਣੀ ਬੰਦ ਪਈ ਫੈਕਟਰੀ ਤੱਕ ਲੈ ਕੇ ਗਿਆ, ਜੋ ਸ਼ਹਿਰ ਦੇ ਬਾਹਰ-ਬਾਹਰ ਹੀ ਪੈਂਦੀ ਸੀ ਤੇ ਜਿੱਥੇ ਲੋਕਾਂ ਦਾ ਕੋਈ ਬਹੁਤਾ ਆਉਣ-ਜਾਣ ਨਹੀਂ ਸੀ ਹੁੰਦਾ। ਕਾਰ ਵਿੱਚੋਂ ਬਾਹਰ ਉਤਰ ਕੇ ਉਹਨਾਂ ਜਿੰਦੇ ਨੂੰ ਕੱਲ੍ਹ ਵਾਂਗ ਹੀ ਕਾਰ ਵਿੱਚ ਰੁਕੇ ਰਹਿਣ ਦਾ ਇਸ਼ਾਰਾ ਕੀਤਾ। ਦੂਜੇ ਪਾਸੇ ਉਹਨਾਂ ਆਦਮੀਆਂ ਨੂੰ ਵੀ ਕੁਝ ਕੁ ਚਿਰਾਂ ਨੂੰ ਟਾਰਚ ਦਾ ਇਸ਼ਾਰਾ ਹੋ ਗਿਆ। ਸ਼ਾਇਦ ਉਹ ਇਸ਼ਾਰਾ ਅੱਜ ਵੀ ਕੱਲ੍ਹ ਵਾਲੀ ਕੁੜੀ ਨੇ ਹੀ ਦਿੱਤਾ ਸੀ। ਦੋਵੇਂ ਆਦਮੀ ਅੱਗੇ ਵਧੇ ਤੇ ਪਿੱਛੇ ਜਿੰਦੇ ਨੇ ਹੌਲੇ ਜਿਹੇ ਕਾਰ ਦਾ ਸ਼ੀਸ਼ਾ ਥੋੜ੍ਹਾ ਹੇਠਾਂ ਖਿਸਕਾ ਦਿੱਤਾ ਤਾਂ ਜੋ ਉਹ ਉਹਨਾਂ ਵਿਚਕਾਰ ਹੋਈ ਗੱਲਬਾਤ ਸੁਣ ਸਕੇ। "ਮਾਲ ਪੂਰਾ ਇੱਕ ਨੰਬਰ ਐ, ਹੁਣ ਦੇਖ ਲਾ ਕਰਨਾ ਸੌਦਾ ਕਿ ਨਹੀਂ?" ਪਹਿਲਾ ਆਦਮੀ, ਜਿਸ ਦਾ ਕਿ ਨਾਮ ਵਸੀਮ ਸੀ, ਉਹ ਕੁੜੀ ਜੋਆ ਦੁਆਰਾ ਲਿਆਂਦੇ ਨੌਜਵਾਨ ਨੂੰ ਪੁੱਛਣ ਲੱਗਾ। "ਮਾਲ ਤਾਂ ਚੰਗਾ, ਪਰ ਕੀਮਤ ਕੁਝ ਜ਼ਿਆਦਾ ਨਹੀਂ?" ਨੌਜਵਾਨ ਸੌਦਾ ਕਰਨ ਸੰਬੰਧੀ ਦੁਚਿੱਤੀ ਵਿੱਚ ਸੀ। ਅਸਲ ਉਸ ਨੂੰ ਮਾਲ ਵੀ ਚਾਹੀਦਾ ਸੀ ਤੇ ਕੀਮਤ ਵੀ ਉਹ ਵਾਧੂ ਅਦਾ ਨਹੀਂ ਸੀ ਕਰਨਾ ਚਾਹੁੰਦਾ। "ਚੱਲ ਚੰਗਾ।
ਘਟਾ ਦਿੰਦੇ ਆਂ ਕੀਮਤ, ਪਰ ਸਿਰਫ਼ ਹੁਣ ਦੀ ਵਾਰੀ। ਉਹ ਵੀ ਤਾਂ ਕਿਉਂਕਿ ਤੂੰ ਸਾਡਾ ਨਵਾਂ ਕਸਟਮਰ ਐਂ। ਪਰ ਅਗਲੀ ਵਾਰ ਯਾਦ ਰੱਖੀਂ, ਕੀਮਤ ਪੂਰੀ ਅਦਾ ਕਰਨੀ ਪਊ। ਆਹ ਫੜ ਆਪਣਾ ਸਾਮਾਨ। ਵਸੀਮ ਨੇ ਆਪਣੇ ਨਾਲ ਖੜ੍ਹੇ ਦੂਸਰੇ ਆਦਮੀ ਕਾਸਿਮ ਤੋਂ ਮਾਲ ਫੜ ਕੇ ਉਸ ਨੌਜਵਾਨ ਨੂੰ ਸੌਂਪ ਦਿੱਤਾ। ਲਿਆਓ ਹੁਣ ਮੇਰਾ ਹਿੱਸਾ। ਨੌਜਵਾਨ ਦੇ ਉੱਥੋਂ ਚਲੇ ਜਾਣ ਤੋਂ ਮਗਰੋਂ ਜੋਆ ਉਹਨਾਂ ਆਦਮੀਆਂ ਤੋਂ ਆਪਣਾ ਹਿੱਸਾ ਮੰਗਣ ਲੱਗੀ। ਆਹ ਲੈ ਫੜ। ਕਾਸਿਮ ਨੇ ਉਸ ਨੌਜਵਾਨ ਤੋਂ ਮਿਲੇ ਪੈਸਿਆਂ ਵਿੱਚੋਂ ਕੁਝ ਪੈਸੇ ਕੱਢ ਕੇ ਜੋਆ ਦੇ ਹੱਥ ਥਮਾ ਦਿੱਤੇ। ਇਹ ਤਾਂ ਘੱਟ ਨੇ, ਗੱਲ ਤੀਸਰੇ ਹਿੱਸੇ ਦੀ ਹੋਈ ਸੀ। ਪਤਾ ਵੀ ਹੈ ਕਿੰਨਾ ਮੁਸ਼ਕਲ ਹੈ ਗਾਹਕਾਂ ਨੂੰ ਇਕੱਠੇ ਕਰਕੇ ਲਿਆਉਣਾ। ਜੋਆ ਨੇ ਪੈਸੇ ਗਿਣੇ, ਪਰ ਉਮੀਦ ਨਾਲੋਂ ਘੱਟ ਪਾ ਕੇ ਉਹ ਦੋਹਾਂ ਆਦਮੀਆਂ ਨੂੰ ਆਪਣੀ ਕੀਤੀ ਮਿਹਨਤ ਗਿਣਾਉਣ ਲੱਗੀ। ਅਸੀਂ ਵੀ ਕਿਹੜਾ ਮਾਲ ਜੇਲ੍ਹ 'ਚ ਹੀ ਲਈ ਫਿਰਦੇ ਆਂ, ਸਾਨੂੰ ਵੀ ਤਾਂ ਸੌ ਦਿੱਕਤਾਂ ਆਉਂਦੀਆਂ। ਕਾਸਿਮ ਨੇ ਜ਼ਰਾ ਕੁ ਆਕੜ ਕੇ ਕਿਹਾ। ਮੈਨੂੰ ਕੁਝ ਨਹੀਂ ਪਤਾ, ਬੱਸ ਮੇਰਾ ਹਿੱਸਾ ਦਿਓ ਮੈਨੂੰ, ਜਿੰਨਾ ਤੈਅ ਹੋਇਆ ਵਾ। ਜੋਆ ਜ਼ਿੱਦ 'ਤੇ ਉਤਾਰੂ ਸੀ, ਜਦਕਿ ਦੂਜੇ ਪਾਸੇ ਦੋਵੇਂ ਆਦਮੀ ਪੈਸੇ ਦੇਣ ਲੱਗਿਆਂ ਟਾਲ-ਮਟੋਲ ਕਰਨ ਲੱਗ ਪਏ ਸਨ। ਦੇਖਦੇ ਹੀ ਦੇਖਦੇ ਤਿੰਨਾਂ ਜਣਿਆਂ ਵਿੱਚ ਝੜਪ ਸ਼ੁਰੂ ਹੋ ਗਈ। ਜੋਆ ਕਾਸਿਮ ਦੇ ਹੱਥੋਂ ਪੈਸਿਆਂ ਵਾਲਾ ਬਰੀਫ਼ਕੇਸ ਖੋਹਣ ਲੱਗੀ, ਪਰ ਇਸ ਤੋਂ ਪਹਿਲਾਂ ਕਿ ਜੋਆ ਨੂੰ ਉਸਦਾ ਹਿੱਸਾ ਮਿਲ ਪਾਉਂਦਾ, ਵਸੀਮ ਨੇ ਆਪਣੇ ਸੱਜੇ ਪੈਰ ਦੀ ਪਾਈ ਜੁਰਾਬ ਵਿੱਚੋਂ ਪਿਸਤੌਲ ਕੱਢ ਕੇ ਜੋਆ ਉੱਤੇ ਗੋਲੀ ਚਲਾ ਦਿੱਤੀ। ਗੋਲੀ ਸਿੱਧਾ ਯੋਆ ਦੀ ਛਾਤੀ ਚੀਰਦੀ ਹੋਈ ਲੰਘ ਗਈ, ਜਿਸ ਕਰਕੇ ਮੌਕੇ 'ਤੇ ਹੀ ਯੋਆ ਦੀ ਮੌਤ ਹੋ ਗਈ। ਇਹ ਤੂੰ ਕੀ ਕੀਤਾ ਵਸੀਮ? ਜੋਆ ਦੀ ਲੋਥ ਦੇ ਭੁੰਜੇ ਡਿੱਗਦਿਆਂ ਹੀ ਕਾਸਿਮ ਨੂੰ ਤਾਂ ਜਿਵੇਂ ਹੱਥਾਂ ਪੈਰਾਂ ਦੀ ਹੀ ਪੈ ਗਈ। ਉੱਧਰ ਮੌਕਾ-ਏ-ਵਾਰਦਾਤ ਤੋਂ ਕੁਝ ਦੂਰੀ 'ਤੇ ਖੜ੍ਹਾ ਕਾਰ ਵਿੱਚ ਬੈਠਾ ਜਿੰਦਾ, ਜੋ ਹੁਣ ਤੱਕ ਦਾ ਹੋਇਆ ਸਭ ਕੁਝ ਅੱਖੀਂ ਵੇਖ ਰਿਹਾ ਸੀ ਤੇ ਉਹਨਾਂ ਵਿਚਕਾਰ ਹੋਈ ਗੱਲਬਾਤ ਤੋਂ ਅਸਲ ਮਾਮਲਾ ਵੀ ਸਮਝ ਗਿਆ ਸੀ, ਇਸ ਵਕਤ ਜਿੰਨਾ ਛੇਤੀ ਹੋ ਸਕੇ ਉੱਥੋਂ ਭੱਜ ਜਾਣਾ ਚਾਹੁੰਦਾ ਸੀ। ਪਰ ਇਸ ਵਕਤ ਉਹ ਇੰਨਾ ਡਰਿਆ ਹੋਇਆ ਸੀ ਕਿ ਉਸਦੇ ਹੱਥ-ਪੈਰ ਹੀ ਕੰਮ ਨਹੀਂ ਸਨ ਕਰ ਰਹੇ। ਦਿਮਾਗ਼ ਵੀ ਜਿਵੇਂ ਕੁਝ ਸੋਚਣ-ਸਮਝਣ ਕੰਨੀਓਂ ਸੁੰਨ ਹੋ ਗਿਆ ਸੀ ਤੇ ਜ਼ੁਬਾਨ ਉਸਦੀ ਜੋਆ ਨੂੰ ਭੁੰਜੇ ਡਿੱਗਦੀ ਨੂੰ ਵੇਖ ਕੇ ਤਾਲੂ ਨੂੰ ਜਾਣ ਲੱਗੀ ਸੀ। ਚੱਲ ਚੁੱਕ ਇਹਨੂੰ, ਵਕਤ ਸਿਰ ਲਾਸ਼ ਨੂੰ ਟਿਕਾਣੇ ਲਾ ਦੇਈਏ, ਵਰਨਾ ਜੇ ਕਿਸੇ ਨੇ ਆਪਾਂ ਨੂੰ ਇੱਥੇ ਵੇਖ ਲਿਆ ਤਾਂ ਬਹੁਤ ਮੁਸੀਬਤ ਹੋ ਜਾਣੀ ਹੈ। ਮੱਥੇ ਤੋਂ ਪਸੀਨਾ ਪੂੰਝਦਾ ਹੋਇਆ ਵਸੀਮ ਧੁਰ ਅੰਦਰ ਤੀਕ ਡਰਿਆ ਹੋਣ ਦੇ ਬਾਵਜੂਦ ਵੀ ਕਾਸਿਮ ਨੂੰ ਆਪਣੇ ਕੀਤੇ ਅਪਰਾਧ ਵਿੱਚ ਸ਼ਰੀਕ ਬਣਾਉਣਾ ਚਾਹੁੰਦਾ ਸੀ। ਥੋੜ੍ਹੀ ਦੇਰ ਨੂੰ ਦੋਵੇਂ ਕਾਰ ਵਿੱਚ ਜਾ ਕੇ ਬੈਠ ਗਏ। ਇਸ ਵਕਤ ਉਹਨਾਂ ਦੋਹਾਂ ਦੇ ਪੈਰ ਮਿੱਟੀ ਨਾਲ ਤੇ ਹੱਥ ਲਹੂ ਨਾਲ ਲਿਬੜੇ ਹੋਏ ਸਨ। ਚੱਲ ਓਏ। ਜਿੰਦੇ ਨੂੰ ਗੱਡੀ ਸਟਾਰਟ ਕਰਨ ਦਾ ਆਖ ਕੇ ਵਸੀਮ ਆਪਣੇ ਕੱਪੜੇ ਝਾੜਨ ਲੱਗਾ। ਮੈਂ ਕੁਝ ਵੇਖਿਆ ਤਾਂ ਨਹੀਂ? ਕਾਸਮ ਨੂੰ ਸ਼ੱਕ ਸੀ ਕਿ ਗੋਲੀ ਚੱਲਣ ਦੀ ਆਵਾਜ਼ ਹੋ ਨਾ ਹੋ ਜਿੰਦੇ ਨੇ ਵੀ ਜ਼ਰੂਰ ਸੁਣੀ ਸੀ, ਵਰਨਾ ਜਿਸ ਹਿਸਾਬ ਨਾਲ ਉਹ ਡਰਿਆ ਸਹਿਮਿਆ ਜਿਹਾ ਬੈਠਾ ਸੀ, ਬੇਵਜ੍ਹਾ ਤਾਂ ਉਸਦੀ ਇਹੋ ਜਿਹੀ ਹਾਲਤ ਨਹੀਂ ਸੀ ਹੋਣੀ। ਨਹੀਂ ਨਹੀਂ ਸਾਹਿਬ, ਮੈਂ ਕੁਝ ਨਹੀਂ ਸੁਣਿਆ। ਜਿੰਦੇ ਦੀ ਡਰ ਦੇ ਮਾਰੇ ਜੀਭ ਹਲਕਲਾਉਣ ਲੱਗੀ ਸੀ। ਸਾਲਿਆ, ਸਾਡੇ ਨਾਲ ਹੁਸ਼ਿਆਰੀ! ਅਸੀਂ ਤਾਂ ਤੈਨੂੰ ਵੇਖਣ ਬਾਰੇ ਪੁੱਛਿਆ ਸੀ, ਤੂੰ ਸਾਨੂੰ ਸੁਣਨ ਦੀਆਂ ਸਫ਼ਾਈਆਂ ਦੇਈ ਜਾ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਾ, ਜੇ ਇਸ ਗੱਲ ਦੀ ਭਾਫ਼ ਬਾਹਰ ਕਿਤੇ ਵੀ ਕੱਢੀ ਤਾਂ ਸਮਝ ਲਈਂ ਕਿ ਸਾਥੋਂ ਬੁਰਾ ਕੋਈ ਨਹੀਂ। ਵਸੀਮ ਜਿੰਨਾ ਹੋ ਸਕੇ ਜਿੰਦੇ 'ਤੇ ਦਬਾਅ ਪਾਉਣਾ ਚਾਹੁੰਦਾ ਸੀ ਤਾਂ ਜੋ ਉਹ ਕਿਧਰੇ ਆਪਣਾ ਮੂੰਹ ਨਾ ਖੋਲ੍ਹ ਦੇਵੇ। ਪਰ ਪਰ ਉਹ ਬੁਰਕੇ ਵਾਲੀ ਕੌਣ ਸੀ? ਜਿੰਦੇ ਨੇ ਟਾਰਚ ਦੀ ਰੋਸ਼ਨੀ ਵਿੱਚ ਪਹਿਲਾਂ ਹੀ ਵੇਖ ਲਿਆ ਸੀ ਕਿ ਇਸ਼ਾਰਾ ਕਰਨ ਵਾਲੇ ਸ਼ਖ਼ਸ ਨੇ ਬੁਰਕਾ ਪਾਇਆ ਹੋਇਆ ਸੀ। ਫਿਰ ਜਦੋਂ ਉਹ ਦੋਵੇਂ ਆਦਮੀ ਬੁਰਕੇ ਵਾਲੇ ਸ਼ਖ਼ਸ ਦੇ ਨਾਲ ਬਹਿਸਣ ਲੱਗ ਪਏ ਤਾਂ ਉਸ ਸ਼ਖ਼ਸ ਦੀ ਆਵਾਜ਼ ਜਾਂ ਉਸ ਦੀ ਬੋਲਚਾਲ ਤੋਂ ਜਿੰਦੇ ਲਈ ਇਹ ਅੰਦਾਜ਼ਾ ਲਾਉਣਾ ਕੋਈ ਔਖਾ ਕੰਮ ਨਹੀਂ ਸੀ ਕਿ ਉਹ ਸ਼ਖ਼ਸ ਇੱਕ ਔਰਤ ਹੀ ਸੀ। "ਤੈਨੂੰ ਉਹਤੋਂ ਕੀ? ਤੂੰ ਚੁੱਪਚਾਪ ਗੱਡੀ ਚਲਾ।" ਕਾਸਿਮ ਨੇ ਗੱਲ ਬਦਲਣ ਦੀ ਕੋਸ਼ਿਸ਼ ਕੀਤੀ। "ਇਹਨੇ ਨਹੀਂ ਸੂਤ ਆਉਣਾ, ਲਿਆ ਦੇ ਮੇਰੀ ਪਿਸਤੌਲ, ਲਾਵਾਂ ਇਹਦੀ ਪੁੜਪੁੜੀ ਨੂੰ।" ਵਸੀਮ ਦੇ ਦਿਲ ਨੂੰ ਧੁੜਕੂ ਲੱਗਾ ਹੋਇਆ ਸੀ, ਕਿਤੇ ਜਿੰਦਾ ਜਾਣੇ-ਅਣਜਾਣੇ ਵਿੱਚ ਹੀ ਉਸਦਾ ਭੇਦ ਨਾ ਖੋਲ੍ਹ ਦੇਵੇ। ਇਸ ਕਰਕੇ ਵਾਹ ਲੱਗਦੀ ਉਹ ਜਿੰਦੇ 'ਤੇ ਵੀ ਆਪਣਾ ਪੂਰਾ ਦਬਦਬਾ ਕਾਇਮ ਰੱਖਣਾ ਚਾਹੁੰਦਾ ਸੀ। "ਮਾਫ਼ ਕਰ ਦਿਓ ਜਨਾਬ, ਗੁਸਤਾਖ਼ੀ ਹੋ ਗਈ। ਹੁਣ ਨਹੀਂ ਪੁੱਛਦਾ ਕੁਛ।" ਵਸੀਮ ਦੇ ਦਬਕਾ ਮਾਰਨ ਦੀ ਦੇਰ ਸੀ ਕਿ ਜਿੰਦੇ ਦੀ ਤਾਂ ਜਾਨ ਜਿਵੇਂ ਸੂਲੀ 'ਤੇ ਹੀ ਟੰਗੀ ਗਈ। ਉਸ ਰਾਤ ਜਿੰਦੇ ਨੂੰ ਨੀਂਦ ਨਹੀਂ ਸੀ ਆਈ। ਜ਼ਰਾ ਜਿੰਨੀ ਵੀ ਕਿਤੋਂ ਆਵਾਜ਼ ਹੁੰਦੀ, ਉਸਨੂੰ ਲੱਗਦਾ ਜਿਵੇਂ ਕਿਤੋਂ ਗੋਲੀ ਚੱਲਣ ਗਈ ਹੋਵੇ। ਰਹਿ-ਰਹਿ ਕੇ ਉਸਦੇ ਮਨ ਵਿੱਚ ਬੁਰੇ ਖ਼ਿਆਲ ਆਉਂਦੇ ਰਹੇ ਸਨ। ਕਦੇ ਉਹ ਸੋਚਦਾ, ਕਿਤੇ ਉਹ ਦੋਵੇਂ ਉਹਨੂੰ ਵੀ ਉਸ ਕੁੜੀ ਦੀ ਤਰ੍ਹਾਂ ਮਾਰ ਹੀ ਨਾ ਦੇਣ। ਕਦੇ ਸੋਚਦਾ, ਜੇ ਕਿਧਰੇ ਪੁਲਿਸ ਨੂੰ ਉਹਨਾਂ ਦੇ ਕਾਰੇ ਦੀ ਭਿਣਕ ਪੈ ਗਈ ਤਾਂ ਕਿਤੇ ਇਹ ਨਾ ਹੋਵੇ ਕਿ ਆਟੇ ਦੇ ਨਾਲ ਘੁਣ ਵੀ ਪੀਸਿਆ ਜਾਵੇ। ਅਗਲੀ ਰਾਤ ਉਸਨੇ ਯੋਜਨਾ ਬਣਾਈ ਕਿ ਉਹ ਇਹਨਾਂ ਗ਼ਲਤ ਆਦਮੀਆਂ ਨੂੰ ਪੁਲਿਸ ਦੇ ਹੱਥ ਜ਼ਰੂਰ ਫੜਵਾ ਕੇ ਰਹੇਗਾ। ਵਸੀਮ ਨੇ ਇੱਕ ਕੁੜੀ ਦਾ ਕਤਲ ਕੀਤਾ ਸੀ ਤੇ ਇਹ ਗੱਲ ਕੋਈ ਛੋਟੀ ਨਹੀਂ ਸੀ। ਉਸਨੂੰ ਇਸ ਦੀ ਸਜ਼ਾ ਜ਼ਰੂਰ ਹੀ ਮਿਲਣੀ ਚਾਹੀਦੀ ਸੀ। ਸੋ ਆਪਣੇ ਤੈਅ ਕੀਤੇ ਮੁਤਾਬਿਕ ਜਿੰਦੇ ਨੇ ਪਹਿਲਾਂ ਹੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਕਿ ਉਹ ਅੱਜ ਰਾਤੀਂ ਉਹਨਾਂ ਆਦਮੀਆਂ ਨੂੰ ਲੈ ਕੇ ਕਿੱਥੇ ਤੇ ਕਿੰਨੇ ਵਜੇ ਪਹੁੰਚਣ ਵਾਲਾ ਹੈ। ਹਰ ਰੋਜ਼ ਦੀ ਤਰ੍ਹਾਂ ਜਦ ਵਸੀਮ ਤੇ ਕਾਸਿਮ ਜਿੰਦੇ ਦੀ ਟੈਕਸੀ ਵਿੱਚ ਬੈਠ ਕੇ ਉਸ ਪੁਰਾਣੀ ਫੈਕਟਰੀ ਦੇ ਸਾਹਮਣੇ ਜਾ ਕੇ ਰੁਕੇ ਤਾਂ ਉੱਥੇ ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀ। ਪੁਲਿਸ ਦੇ ਕੁਝ ਸਿਪਾਹੀ ਅੰਦਰ ਫੈਕਟਰੀ ਵਿੱਚ ਤੇ ਕੁਝ ਫੈਕਟਰੀ ਦੇ ਆਲੇ-ਦੁਆਲੇ ਦੀਆਂ ਝਾੜੀਆਂ ਪਿੱਛੇ ਲੁਕੇ ਬੈਠੇ ਸਨ। ਇਹ ਸਭ ਉਸ ਇੱਕ ਦਿਨ ਇਹ ਸਭ ਉਸ ਇੱਕ ਮੌਕੇ ਦੀ ਤਲਾਸ਼ ਵਿੱਚ ਸਨ ਜਦ ਉਹ ਅਸਲ ਅਪਰਾਧੀਆਂ ਨੂੰ ਰੰਗੇ ਹੱਥੀਂ ਫੜ ਸਕਣ। ਬੀਤੀ ਰਾਤ ਕਿਉਂਕਿ ਵਸੀਮ ਨੇ ਆਪਣੇ ਤੀਸਰੇ ਸਾਥੀ ਯਾਨੀ ਕਿ ਯੁਵਾ ਨੂੰ ਮਾਰ ਦਿੱਤਾ ਸੀ, ਇਸ ਲਈ ਅੱਜ ਉਹ ਕੁੜੀ ਉੱਥੇ ਮੌਜੂਦ ਨਹੀਂ ਸੀ। ਉਸ ਕੁੜੀ ਦੇ ਬਦਲੇ ਵਸੀਮ ਨੇ ਹੁਣ ਇੱਕ ਨਵੇਂ ਸਾਥੀ ਨੂੰ ਚੁਣਿਆ ਸੀ, ਜੋ ਵਸੀਮ ਦਾ ਕਾਫ਼ੀ ਪੁਰਾਣਾ ਜਾਣੂ ਸੀ। ਜੂਆ ਤੋਂ ਪਹਿਲਾਂ ਵਸੀਮ ਲਈ ਗ੍ਰਾਹਕ ਇਕੱਠੇ ਕਰਨ ਦਾ ਕੰਮ ਉਹੀਓ ਕਰਦਾ ਸੀ। ਵਸੀਮ ਪਿਛਲੇ ਦਸਾਂ ਸਾਲਾਂ ਤੋਂ ਇਸ ਧੰਦੇ ਵਿੱਚ ਸੀ। ਉਂਝ ਉਹ ਬੜਾ ਹੀ ਸ਼ਾਤਰ ਬੰਦਾ ਸੀ। ਕਿਹੜੇ ਗ੍ਰਾਹਕ ਨੂੰ ਕਿਵੇਂ ਡੀਲ ਕਰਨਾ, ਉਹ ਬਖੂਬੀ ਜਾਣਦਾ ਸੀ। ਇਸ ਤੋਂ ਛੁੱਟ ਉਹ ਭੇਸ ਬਦਲਣ ਵਿੱਚ ਵੀ ਕਾਫ਼ੀ ਮਾਹਰ ਸੀ। ਸ਼ਾਇਦ ਇਸੇ ਕਰਕੇ ਉਹ ਅੱਜ ਤੱਕ ਫੜਿਆ ਨਹੀਂ ਸੀ ਗਿਆ। ਉਸਦੇ ਧੰਦੇ ਵਿੱਚ ਤੇਜ਼ੀ ਕਾਸਿਮ ਦੇ ਆਉਣ ਕਰਕੇ ਹੋਈ। ਪੁਲਿਸ ਨੂੰ ਚਕਮਾ ਦੇਣ ਵਿੱਚ ਕਾਸਿਮ ਦਾ ਕੋਈ ਜਵਾਬ ਨਹੀਂ ਸੀ। ਵਸੀਮ ਨਾਲ ਇਸ ਧੰਦੇ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਉਹ ਛੋਟੀਆਂ-ਮੋਟੀਆਂ ਚੋਰੀਆਂ-ਚਕਾਰੀਆਂ ਕਰਕੇ ਆਪਣਾ ਡੰਗ ਟਪਾਇਆ ਕਰਦਾ ਸੀ, ਪਰ ਜਦ ਦਾ ਉਹ ਵਸੀਮ ਦੀ ਛਤਰ-ਛਾਇਆ ਹੇਠ ਆਇਆ ਸੀ, ਉਸਦੇ ਆਪਣੇ ਕਹਿਣ ਮੁਤਾਬਕ ਉਸਦੇ ਦਿਨ ਹੀ ਬਦਲ ਗਏ ਸਨ। ਜੋਆ ਨੂੰ ਵੀ ਵਸੀਮ ਨੇ ਕਾਸਿਮ ਦੇ ਕਹਿਣ 'ਤੇ ਹੀ ਆਪਣੇ ਧੰਦੇ ਵਿੱਚ ਸ਼ਾਮਿਲ ਕੀਤਾ ਸੀ। ਕਾਸਿਮ ਦਾ ਮੰਨਣਾ ਸੀ ਕਿ ਕਿਉਂਕਿ ਜੋਆ ਇੱਕ ਕੁੜੀ ਹੈ, ਇਸ ਕਰਕੇ ਉਹ ਇਸ ਧੰਦੇ ਵਿੱਚ ਬਹੁਤੇ ਸਮੇਂ ਤੱਕ ਟਿਕੀ ਰਹਿ ਸਕਦੀ ਹੈ। ਕੁੜੀਆਂ 'ਤੇ ਉਂਝ ਵੀ ਪੁਲਿਸ ਪਹਿਲੇ ਨਜ਼ਰੇ ਸ਼ੱਕ ਨਹੀਂ ਕਰਦੀ, ਇਸ ਲਈ ਮਾਲ ਦੀ ਸਪਲਾਈ ਵਿੱਚ ਜੋਆ ਉਹਨਾਂ ਦਾ ਇੱਕ ਕਾਰਗਰ ਹਥਿਆਰ ਬਣ ਸਕਦਾ ਹੈ।
ਕਿੰਨੀ ਮੰਦਭਾਗੀ ਗੱਲ ਹੈ ਕਿ ਜ਼ਹਿਰ ਦੀ ਇੱਕ ਨਿੱਕੀ ਜਿੰਨੀ ਪੁੜੀ ਦੇ ਬਦਲੇ ਲੋਕ ਆਪਣੇ ਜੀਵਨ ਦੀ ਜਮ੍ਹਾਂ ਪੂੰਜੀ ਵੀ ਦਾਅ 'ਤੇ ਲਾਉਣ ਨੂੰ ਗੁਰੇਜ਼ ਨਹੀਂ ਕਰਦੇ। ਕੀ ਇਹਨਾਂ ਲੋਕਾਂ ਦੀ ਤਲਬ ਇਹਨਾਂ ਦੇ ਆਪਣਿਆਂ ਤੋਂ ਵੱਧ ਕੇ ਹੁੰਦੀ ਹੈ ਜਾਂ ਇਸ ਜ਼ਹਿਰ ਨੇ ਇਹਨਾਂ ਲੋਕਾਂ ਨੂੰ ਨਵੀਂ ਜ਼ਿੰਦਗੀ ਦੇਣੀ ਹੁੰਦੀ ਹੈ? ਪਤਾ ਨਹੀਂ ਕਿੰਨੇ ਹੀ ਲੋਕ ਨਸ਼ਿਆਂ ਦੇ ਦਲਦਲ ਵਿੱਚ ਫਸ ਕੇ ਆਪਣੇ ਜੀਵਨ ਨੂੰ ਤਬਾਹ ਕਰ ਰਹੇ ਹਨ। ਇਸ ਤਬਾਹੀ ਦੇ ਪਿੱਛੇ ਦੇ ਕਾਰਨ ਵੀ ਹੁਣ ਕੋਈ ਲੁਕਾਵੇ ਨਹੀਂ ਰਹੇ। ਸਮਾਜਿਕ ਤੇ ਬੇਰੁਜ਼ਗਾਰੀ, ਪੜ੍ਹਾਈ ਤੇ ਕਾਰੋਬਾਰ ਵਿੱਚ ਅਸਫਲਤਾ ਤੇ ਵਿਅਕਤੀਗਤ ਤੌਰ 'ਤੇ ਮਨੁੱਖ ਦੀਆਂ ਨਿੱਜੀ ਜਾਂ ਮਾਨਸਿਕ ਪਰੇਸ਼ਾਨੀਆਂ ਇਸ ਦਾ ਮੁੱਖ ਕਾਰਨ ਹਨ, ਜਿਨ੍ਹਾਂ ਵਿੱਚ ਅਸਫਲ ਪ੍ਰੇਮ ਪ੍ਰਸੰਗ ਤੇ ਵਿਅਕਤੀ ਦੇ ਹੋਰਨਾਂ ਨਾਲ ਨਾਜਾਇਜ਼ ਸਰੀਰਕ ਸੰਬੰਧ ਵੀ ਸ਼ਾਮਿਲ ਹਨ। ਜਦਕਿ ਕੁਝ ਲੋਕ ਅਜਿਹੇ ਵੀ ਹਨ ਜੋ ਕੇਵਲ ਸ਼ੌਕ ਨੂੰ ਇਹਨਾਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦੇ ਹਨ। ਹੌਲੀ-ਹੌਲੀ ਇਹ ਸ਼ੌਕ ਉਹਨਾਂ ਦੀ ਆਦਤ ਬਣ ਜਾਂਦਾ ਹੈ, ਜਿਸ ਤੋਂ ਉਹ ਖੁਦ ਨੂੰ ਚਾਹ ਕੇ ਵੀ ਜੁਦਾ ਨਹੀਂ ਕਰ ਪਾਉਂਦੇ। ਪਰ ਸ਼ੌਕ ਤੋਂ ਲੱਗੀ ਲਤ ਤੇ ਆਦਤ ਤੋਂ ਬਣੀ ਆਦਤ ਆਖਿਰ ਨੂੰ ਇਹਨਾਂ ਲੋਕਾਂ ਦਾ ਅੰਤ ਹੋ ਨਿਬੜਦੀ ਹੈ। ਇਸ ਸ਼ੌਕ ਦੇ ਜ਼ਿੰਮੇਵਾਰ ਕਾਰਕਾਂ ਪਿੱਛੋਂ ਪੱਛਮੀ ਸੱਭਿਅਤਾ ਤੇ ਖਾਸ ਤੌਰ 'ਤੇ ਪਰਦੇ ਦੀ ਦੁਨੀਆ, ਫਿਲਮੀ ਦੁਨੀਆ ਪ੍ਰਮੁੱਖ ਹੈ। ਲੋੜ ਹੈ ਇਹਨਾਂ ਕਾਰਨਾਂ ਕਰ ਕਾਰਕਾਂ ਪ੍ਰਤੀ ਜਾਗਰੂਕ ਹੋਣ ਦੀ ਤੇ ਜਾਗਰੂਕ ਕਰਨ ਦੀ, ਤਾਂ ਜੋ ਇੱਕ ਤੰ ਤੰਦਰੁਸਤ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਗੱਡੀ ਰੁਕੀ ਤਾਂ ਪੁਲਿਸ ਦੇ ਲੁਕੇ ਹੋਏ ਪੁਲਿਸ ਵੀ ਚੁਕੰਨੇ ਹੋ ਗਏ। ਵਸੀਮ ਤੇ ਕਾਸਿਮ ਗੱਡੀ ਵਿੱਚੋਂ ਬਾਹਰ ਨਿਕਲੇ। ਕਾਸਿਮ, ਤੂੰ ਏਦਾਂ ਕਰ, ਤੂੰ ਗੱਡੀ ਵਿੱਚ ਬੈਠ, ਐਤਕੀਂ ਸੌਦਾ ਮੈਂ ਇਕੱਲਾ ਹੀ ਕਰਨ ਜਾਨਾ। ਜੇ ਕੋਈ ਲੋੜ ਹੋਈ ਤਾਂ ਮੈਨੂੰ ਆਖੀਂ, ਮੈਂ ਤੈਨੂੰ ਬੁਲਾ ਲਊਂ। ਨਾਲੇ ਇਹਦਾ ਡਰਾਈਵਰ ਦਾ ਵੀ ਤਾਂ ਧਿਆਨ ਰੱਖਣਾ, ਸਮਝ ਗਿਆ ਨਾ ਕੀ ਕਹਿ ਰਿਹਾ ਮੈਂ? ਵਸੀਮ ਨੇ ਆਪਣੇ ਹੱਥੋਂ ਹੁਸ਼ਿਆਰੀ ਵਰਤਣੀ ਚਾਹੀ। ਹਾਂ ਹਾਂ, ਰੱਖਦਾਂ ਧਿਆਨ। ਕਾਸਿਮ ਦੇ ਰਾਜ਼ੀ ਹੋਣ ਪਿੱਛੋਂ ਵਸੀਮ ਆਪਣੀ ਪੈਂਟ ਦੀ ਜੇਲ੍ਹ ਪੈਂਟ ਦੀ ਜੇਬ ਵਿੱਚ ਕੁਝ ਕੁੜੀਆਂ ਪੁੜੀਆਂ ਜਿਹੀਆਂ ਪਾ ਕੇ ਚੱਲਣ ਹੀ ਲੱਗਾ ਸੀ ਕਿ ਯਕਦਮ ਉਸ ਦਾ ਧਿਆਨ ਉਸ ਸ਼ਖਸ ਵੱਲ ਚਲਾ ਗਿਆ ਜੋ ਅੱਜ ਉਹਨਾਂ ਨਾਲ ਡੀਲ ਕਰਨ ਲਈ ਆਇਆ ਸੀ। ਇਹ ਸ਼ਖਸ ਵਾਰ-ਵਾਰ ਪਿੱਛੇ ਮੁੜ ਕੇ ਕਿਸੇ ਵੱਲ ਕੋਈ ਗੁੱਝਾ ਇਸ਼ਾਰਾ ਕਰਦਾ ਪਿਆ ਸੀ। ਵਸੀਮ ਨੂੰ ਸ਼ੱਕ ਹੋਇਆ। ਉਸਨੇ ਅਹਿਮੀਅਤ ਇਹਤਿਆਤ ਵਰਤਣ ਦੀ ਸੋਚੀ। ਹੁਣ ਉਸਨੇ ਆਪ ਉਸ ਸ਼ਖਸ ਕੋਲ ਜਾਣ ਨਾਲੋਂ ਉਸ ਸ਼ਖਸ ਨੂੰ ਹੀ ਆਪਣੇ ਕੋਲ ਆਉਣ ਦਾ ਇਸ਼ਾਰਾ ਕੀਤਾ। ਮਗਰੋਂ ਉਹ ਸ਼ਖਸ ਜਿਵੇਂ-ਜਿਵੇਂ ਵਸੀਮ ਦੇ ਨੇੜੇ ਆਉਂਦਾ ਗਿਆ, ਵਸੀਮ ਆਪਣੀ ਪੈਂਟ ਦੀ ਜੇਬ 'ਚ ਪਾਈਆਂ ਪੁੜੀਆਂ ਇੱਕ-ਇੱਕ ਕਰਕੇ ਵਾਪਸ ਕਾਸਿਮ ਵੱਲ ਖਿਸਕਾਉਂਦਾ ਰਿਹਾ। ਇੱਧਰ ਕਾਰ 'ਚ ਬੈਠਾ ਕਾਸਿਮ ਵੀ ਉਸਦਾ ਇਸ਼ਾਰਾ ਤੁਰੰਤ ਹੀ ਸਮਝ ਗਿਆ। ਕੋਈ ਉਹਨਾਂ 'ਤੇ ਨਜ਼ਰ ਰੱਖੀ ਬੈਠਾ ਹੈ ਤੇ ਜੇ ਅੱਜ ਉਹਨਾਂ ਨੇ ਹੁਸ਼ਿਆਰੀ ਨਾ ਵਰਤੀ ਤਾਂ ਛੇਤੀ ਹੀ ਪਾਸਾ ਪਲਟਣ ਵਾਲਾ ਹੈ। ਉਹ ਕਿਸੇ ਵੱਡੀ ਮੁਸੀਬਤ ਵਿੱਚ ਵੀ ਆ ਸਕਦੇ ਨੇ। ਇਸ ਲਈ ਚੰਗਾ ਇਹੀ ਹੈ ਕਿ ਉਹ ਮੌਕੇ 'ਤੇ ਹੀ ਕੋਈ ਤਗੜੀ ਜਿਹੀ ਸਕੀਮ ਸੋਚ ਲੈਣ। ਪੰਜਾਂ ਕੁ ਮਿੰਟਾਂ ਨੂੰ ਉਹ ਸ਼ਖਸ ਐਨ ਵਸੀਮ ਦੇ ਸਾਹਮਣੇ ਸੀ। ਉਹ ਜਿਵੇਂ ਹੀ ਵਸੀਮ ਦੇ ਹੱਥ ਪੈਸਿਆਂ ਨਾਲ ਵਾਲਾ ਬਰੀਫਕੇਸ ਥਮਾਉਣ ਲੱਗਾ, ਵਸੀਮ ਨੇ ਇੱਕੋ ਝਟਕੇ ਨਾਲ ਉਸ ਦੀ ਬਾਂਹ ਮਰੋੜਦੇ ਹੋਏ ਉਸ ਨੂੰ ਧਰ ਦਬੋਚਿਆ। ਇੱਧਰ ਕਾਸਿਮ ਨੇ ਵੀ ਜਿੰਦੇ ਨੂੰ ਆਪਣੀ ਪਕੜ ਵਿੱਚ ਜਕੜ ਲਿਆ। ਪੁਲਿਸ ਆਈ ਤਾਂ ਹਾਲਾਤ ਬਿਲਕੁਲ ਬਦਲ ਚੁੱਕੇ ਸਨ। ਵਸੀਮ ਤੇ ਕਾਸਿਮ ਨੇ ਪੁਲਿਸ ਮੂਹਰੇ ਇੰਜ ਵਿਖਾਇਆ ਜਿਵੇਂ ਉਹ ਡੀਲ ਕਰਨ ਨਹੀਂ ਲਈ ਨਹੀਂ, ਸਗੋਂ ਡੀਲ ਕਰਨ ਵਾਲਿਆਂ ਨੂੰ ਫੜਨ ਲਈ ਹੀ ਆਏ ਸਨ।
ਬਾਜ਼ੀ ਹੁਣ ਇਕੱਲੀ ਬਿਲਕੁਲ ਪਲਟ ਚੁੱਕੀ ਸੀ। ਨਾ ਪੁਲਿਸ ਦੇ ਇਤਲਾਹ ਦੇਣ ਵਾਲੇ ਨੂੰ ਵੇਖਿਆ ਸੀ ਤੇ ਨਾ ਹੀ ਡੀਲ ਕਰਨ ਆਏ ਸ਼ਖ਼ਸ ਨੇ ਉਹਨਾਂ ਦੋਹਾਂ ਆਦਮੀਆਂ, ਯਾਨੀ ਕਿ ਵਸੀਮ ਤੇ ਕਾਸਿਮ ਨੂੰ। ਇਸ ਲਈ ਉਹ ਸ਼ਖ਼ਸ ਇਹੋ ਸੋਚ ਰਿਹਾ ਸੀ ਕਿ ਉਹ ਇੱਥੇ ਜਿੰਦੇ ਨਾਲ ਡੀਲ ਕਰਨ ਲਈ ਆਇਆ ਹੈ ਤੇ ਵਸੀਮ ਤੇ ਕਾਸਿਮ। ਉਸ ਦੇ ਇਸ ਤੋਂ ਪਹਿਲਾਂ ਉਸ ਸ਼ਖ਼ਸ ਨੂੰ ਪੁਲਿਸ ਦੇ ਇੱਥੇ ਮੌਜੂਦ ਹੋਣ ਬਾਰੇ ਵੀ ਪਤਾ ਲੱਗ ਗਿਆ ਸੀ। ਪੁਲਿਸ ਦੇ ਕਹਿਣ 'ਤੇ ਹੀ ਉਹ ਬਰੀਫਕੇਸ ਲੈ ਕੇ ਰਾਹ ਦੇ ਵਿੱਚੋਂ ਵਿੱਚ ਖੜ੍ਹਾ ਹੋ ਗਿਆ ਸੀ ਤੇ ਆਉਣ ਵਾਲੀ ਪਾਰਟੀ ਦਾ ਇੰਤਜ਼ਾਰ ਕਰਨ ਲੱਗਾ ਸੀ। ਮਗਰੋਂ ਜਦ ਜਿੰਦੇ ਨੇ ਗੱਡੀ ਲਿਆ ਕੇ ਉਸ ਪੁਰਾਣੀ ਫੈਕਟਰੀ ਦੇ ਸਾਹਮਣੇ ਖੜ੍ਹੀ ਕਰ ਦਿੱਤੀ ਤਾਂ ਵਸੀਮ ਦੇ ਗੱਡੀ ਵਿੱਚੋਂ ਉਤਰਨ ਸਾਰ ਹੀ ਉਸ ਸ਼ਖ਼ਸ ਨੇ ਪੁਲਿਸ ਦੇ ਸਿਪਾਹੀਆਂ ਨੂੰ ਪਾਰਟੀ ਦੇ ਆਉਣ ਦੀ ਸੈਨਤ ਮਾਰ ਦਿੱਤੀ। ਦੂਸਰੇ ਪਾਸੇ ਪੁਲਿਸ ਨੂੰ ਇਹ ਭੁਲੇਖਾ ਪੈ ਗਿਆ ਕਿ ਉਹਨਾਂ ਨੂੰ ਇਤਲਾਹ ਦੇਣ ਵਾਲਾ ਵਸੀਮ ਹੈ ਤੇ ਕਾਸਿਮ ਉਸ ਦਾ ਸਾਥੀ, ਜਿਸ ਨੇ ਜਿੰਦੇ ਨੂੰ ਇਸ ਵਕਤ ਆਪਣੇ ਕਾਬੂ ਵਿੱਚ ਕੀਤਾ ਹੋਇਆ ਸੀ। ਵਸੀਮ ਤੇ ਕਾਸਿਮ ਹੀ ਜਿੰਦੇ ਨੂੰ ਕਿਵੇਂ ਨਾ ਕਿਵੇਂ ਤਰ੍ਹਾਂ ਇੱਥੇ ਤੱਕ ਲਿਆਏ ਸਨ ਤੇ ਉਹ ਸ਼ਖ਼ਸ ਜੋ ਇਸ ਵਕਤ ਵਸੀਮ ਦੀ ਗਿਰਫ਼ਤ ਵਿੱਚ ਸੀ, ਉਹ ਅਸਲ ਵਿੱਚ ਜਿੰਦੇ ਨਾਲ ਡੀਲ ਕਰਨ ਲਈ ਆਇਆ ਸੀ। ਆਖਿਰ ਦੋਨਾਂ ਧਿਰਾਂ ਦੀ ਇਸ ਅਗਿਆਨਤਾ ਦਾ ਫਾਇਦਾ ਤੀਜੀ ਧਿਰ, ਯਾਨੀ ਕਿ ਵਸੀਮ ਤੇ ਕਾਸਿਮ ਨੇ ਉਠਾਇਆ। ਜਿੰਦੇ ਦੀ ਟੈਕਸੀ ਦੀ ਜਦ ਤਲਾਸ਼ੀ ਲਈ ਗਈ ਤਾਂ ਟੈਕਸੀ ਵਿੱਚੋਂ ਨਸ਼ੇ ਦੀਆਂ ਢੇਰ ਸਾਰੀਆਂ ਪੁੜੀਆਂ ਨਿਕਲੀਆਂ, ਜੋ ਕਿਸੇ ਨਾ ਕਿਸੇ ਤਰੀਕੇ ਟੈਕਸੀ ਅੰਦਰ ਹੀ ਲੁਕੋਈਆਂ ਗਈਆਂ ਸਨ। ਇਸ ਵਕਤ ਕੋਈ ਵੀ ਸਬੂਤ ਜਾਂ ਗਵਾਹ ਵਸੀਮ ਜਾਂ ਕਾਸਿਮ ਦੇ ਵਿਰੁੱਧ ਨਹੀਂ ਸੀ। ਹਥਿਆਰ ਵੀ ਉਹਨਾਂ ਅੱਜ ਆਪਣੇ ਨਾਲ ਨਹੀਂ ਸਨ ਲਿਆਂਦੇ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਕਿਤੇ ਜਿੰਦਾ ਉਹਨਾਂ ਨੂੰ ਫਸਾ ਹੀ ਨਾ ਦੇਵੇ। ਮਗਰੋਂ ਹੋਇਆ ਵੀ ਏਦਾਂ ਹੀ। ਪਰ ਜਿੰਦੇ ਨੇ ਜੋ ਜਾਲ ਵਿਛਾਇਆ, ਉਸ ਜਾਲ ਵਿੱਚ ਵਿਚਾਰਾ ਉਹ ਆਪ ਹੀ ਫਸ ਗਿਆ। ਹੁਣ ਜਾ ਕੇ ਉਸ ਨੂੰ ਇਹ ਪਤਾ ਲੱਗ ਗਿਆ ਕਿ ਵਸੀਮ ਤੇ ਕਾਸਿਮ ਇੰਨੇ ਦਿਨਾਂ ਤੋਂ ਉਸ ਦੀ ਟੈਕਸੀ ਅੰਦਰ ਬੈਠ ਕੇ ਕਰਦੇ ਕੀ ਰਹੇ ਸਨ। ਇਹ ਉਹੀ ਉਹ ਜੁਗਾੜ ਲਗਾ ਰਹੇ ਸਨ ਮਾਲ ਨੂੰ ਕਿਸੇ ਸੁਰੱਖਿਅਤ ਥਾਂ 'ਤੇ ਲੁਕੋ ਕੇ ਰੱਖਣ ਦੀ। ਬੜੀ ਸਫਾਈ ਨਾਲ ਉਹਨਾਂ ਇਸ ਮਾਲ ਨੂੰ ਟੈਕਸੀ ਅੰਦਰ ਲੁਕੋ ਕੇ ਰੱਖਿਆ ਸੀ। ਪਹਿਲੀ ਨਜ਼ਰੇ ਵੇਖਿਆਂ ਕੋਈ ਵੀ ਇਹ ਨਹੀਂ ਸੀ ਕਹਿ ਸਕਦਾ ਇਸ ਟੈਕਸੀ ਅੰਦਰ ਨਸ਼ਾ ਵੀ ਲੁਕੋਇਆ ਹੋ ਸਕਦਾ ਹੈ, ਕਿਉਂਕਿ ਜਿਨ੍ਹਾਂ ਥਾਵਾਂ 'ਤੇ ਪੁੜੀਆਂ ਜਾਂ ਡਰੱਗਸ ਆਦਿ ਰੱਖੇ ਗਏ ਸਨ, ਉਹਨਾਂ ਥਾਵਾਂ ਨੂੰ ਇਨ ਬਿਨ ਟੈਕਸੀ ਦਾ ਹੀ ਹਿੱਸਾ ਬਣਾ ਦਿੱਤਾ ਗਿਆ ਸੀ। ਸੀਟਾਂ ਨੂੰ ਪਾੜ ਕੇ ਉਹਨਾਂ ਅੰਦਰ ਡਰੱਗਸ ਦੇ ਪੈਕਟ ਲੁਕਾਉਣ ਤੇ ਮਗਰੋਂ ਉਹਨਾਂ ਦੇ ਸੀਟ ਕਵਰ ਨੂੰ ਹੂ-ਬਹੂ ਉਵੇਂ ਹੀ ਸਿਉਂ ਦੇਣਾ ਉਹਨਾਂ ਦੀ ਕਲਾ ਦਾ ਇੱਕ ਗਜ਼ਬ ਨਮੂਨਾ ਸੀ। ਇਸ ਤੋਂ ਛੁੱਟ ਫੁੱਟਮੈਨ ਦੇ ਹੇਠਾਂ ਵੀ ਪੁੜੀਆਂ ਨੂੰ ਦਬਾ ਕੇ ਰੱਖਿਆ ਗਿਆ ਸੀ ਤੇ ਟੈਕਸੀ ਦੀਆਂ ਮੂਹਰਲੀਆਂ ਸੀਟਾਂ ਦੇ ਹੇਠਲੇ ਹਿੱਸਿਆਂ 'ਤੇ ਵੀ ਟੇਪ ਨਾਲ ਪੈਕਟਾਂ ਨੂੰ ਜੋੜਿਆ ਗਿਆ ਸੀ। ਕੁਝ ਹੋਰ ਥਾਵਾਂ ਜਿੱਥੇ ਕਿ ਆਮ ਕਰਕੇ ਧਿਆਨ ਨਹੀਂ ਸੀ ਜਾਂਦਾ, ਜਿਵੇਂ ਕਿ ਰੈਸਟ ਆਰਮ, ਸੀਟ ਬੈਲਟ ਤੇ ਸਪੀਕਰ ਆਦਿ, ਇਹਨਾਂ ਥਾਵਾਂ 'ਤੇ ਵੀ ਡਰੱਗਸ ਦੇ ਪੈਕਟ ਲੁਕੋ ਕੇ ਰੱਖੇ ਗਏ ਸਨ। ਤਲਾਸ਼ੀ ਵੇਲੇ ਇਹ ਸਭ ਥਾਵਾਂ ਫਰੋਲੀਆਂ ਗਈਆਂ, ਜਿਸ ਕਰਕੇ ਜਿੰਦਾ ਇੱਕ ਭਾਰੀ ਮੁਸੀਬਤ ਵਿੱਚ ਫਸ ਚੁੱਕਿਆ ਸੀ। ਦੂਜੇ ਪਾਸੇ ਵਸੀਮ ਤੇ ਕਾਸਿਮ ਨੇ ਉਸ ਸ਼ਖ਼ਸ ਜੋ ਕਿ ਡੀਲ ਕਰਨ ਲਈ ਆਇਆ ਸੀ, ਉਸ ਨੂੰ ਵੀ ਜਿੰਦੇ ਦਾ ਕਸਟਮਰ ਐਲਾਨ ਕਰ ਦਿੱਤਾ। ਹਾਲਾਂਕਿ ਵਸੀਮ ਨੇ ਡੀਲ ਕਰਨ ਲਈ ਆਪ ਉਸ ਸ਼ਖ਼ਸ ਨੂੰ ਫ਼ੋਨ ਕੀਤਾ ਸੀ, ਪਰ ਜਿਸ ਨੰਬਰ ਤੋਂ ਉਸਨੇ ਫ਼ੋਨ ਕੀਤਾ ਸੀ, ਉਸਨੇ ਨੰਬਰ ਵਾਲੀ ਸਿਮ ਨੂੰ ਉਸੇ ਵਕਤ ਹੀ ਤੋੜ ਦਿੱਤਾ ਤਾਂ ਜੋ ਉਸ ਦੇ ਖਿਲਾਫ਼ ਕੋਈ ਸਬੂਤ ਬਾਕੀ ਨਾ ਰਹਿ ਜਾਵੇ। ਅਜਿਹਾ ਉਹ ਹਰ ਵਾਰੀ ਡੀਲ ਕਰਨ ਲੱਗਿਆਂ ਕਰਦਾ ਸੀ, ਸੋ ਸਿਮ ਦੇ ਟੁੱਟ ਜਾਣ ਕਾਰਨ ਨੰਬਰ ਤੋਂ ਕੋਈ ਵੀ ਜਾਣਕਾਰੀ ਹਾਸਲ ਕਰਨਾ ਨਾਮੁਮਕਿਨ ਸੀ। ਮੁੱਕਦੀ ਗੱਲ ਕਿ ਜਿੰਦਾ ਬੇਗਾਨੇ ਮੁਲਕ ਵਿੱਚ ਜੋ ਮੁਸੀਬਤ ਸਹੇੜ ਬੈਠਾ ਸੀ, ਹੁਣ ਉਸ ਤੋਂ ਉਸ ਦੀ ਖਲਾਸੀ ਛੇਤੀ ਦੇਣੇ ਸੰਭਵ ਨਹੀਂ ਸੀ।
ਉਸ ਰਾਤ ਪੁਲਿਸ ਵਸੀਮ ਤੇ ਕਾਸਿਮ ਦੇ ਬਜਾਏ ਜਿੰਦੇ ਤੇ ਉਸ ਸ਼ਖ਼ਸ ਨੂੰ, ਜੋ ਡੀਲ ਕਰਨ ਲਈ ਆਇਆ ਸੀ, ਨੂੰ ਗ੍ਰਿਫ਼ਤਾਰ ਕਰਕੇ ਲੈ ਗਈ। ਜਿੰਦੇ ਨੇ ਬਥੇਰੇ ਤਰਲੇ ਕੀਤੇ ਕਿ ਪੁਲਿਸ ਉਸ ਨੂੰ ਗ੍ਰਿਫ਼ਤਾਰ ਕਰਕੇ ਨਾ ਲਿਜਾਵੇ, ਪਰ ਸਾਰੇ ਸਬੂਤ ਜਿੰਦੇ ਵੱਲ ਹੀ ਇਸ਼ਾਰਾ ਕਰਦੇ ਹੋਣ ਕਰਕੇ ਪੁਲਿਸ ਜਿੰਦੇ ਦਾ ਇਤਬਾਰ ਨਹੀਂ ਸੀ ਕਰ ਸਕਦੀ। ਜਿੰਦੇ ਨੂੰ ਹਰ ਹਾਲਤ ਵਿੱਚ ਪੁਲਿਸ ਦੀ ਕਸਟਡੀ ਵਿੱਚ ਰਹਿਣਾ ਹੀ ਪੈਣਾ ਸੀ। ਇਹ ਰਾਤ ਜਿੰਦੇ ਨੇ ਪੁਲਿਸ ਥਾਣੇ ਵਿੱਚ ਕਿਵੇਂ ਬਿਤਾਈ, ਇਹ ਤਾਂ ਕੇਵਲ ਉਹੀਓ ਜਾਣਦਾ ਸੀ। ਵਸੀਮ ਤੇ ਕਾਸਿਮ ਵਰਗੇ ਸ਼ਾਤਰ ਬੰਦਿਆਂ ਨੇ ਜਿੰਦੇ ਨਾਲ ਸੱਚਮੁੱਚ ਹੀ ਬਹੁਤ ਮਾੜਾ ਕੀਤਾ ਸੀ। ਉਸ ਨੂੰ ਉਸ ਦੋਸ਼ ਦੀ ਸਜ਼ਾ ਮਿਲ ਰਹੀ ਸੀ ਜੋ ਉਸਨੇ ਕੀਤਾ ਹੀ ਨਹੀਂ ਸੀ। ਦੂਜੇ ਪਾਸੇ ਉਹ ਸ਼ਖ਼ਸ ਜੋ ਡੀਲ ਕਰਨ ਲਈ ਆਇਆ ਸੀ, ਨੀਂਦ ਉਸ ਨੂੰ ਵੀ ਨਹੀਂ ਸੀ ਆ ਰਹੀ, ਪਰ ਉਸ ਦੀ ਪਰੇਸ਼ਾਨੀ ਦੀ ਵਜ੍ਹਾ ਜਿੰਦੇ ਜਿਹੀ ਨਹੀਂ ਸੀ। ਜਿੰਦਾ ਜਿਸ ਮਾਨਸਿਕ ਤਕਲੀਫ਼ ਵਿੱਚੋਂ ਇਸ ਵਕਤ ਗੁਜ਼ਰ ਰਿਹਾ ਸੀ, ਉਸ ਦਾ ਤਾਂ ਅਹਿਸਾਸ ਤੱਕ ਵੀ ਵਸੀਮ ਤੇ ਕਾਸਿਮ ਵਰਗੇ ਬੇਗ਼ੈਰਤ ਬੰਦਿਆਂ ਨੂੰ ਨਹੀਂ ਸੀ। ਵਸੀਮ ਤੇ ਕਾਸਿਮ ਲਈ ਪੈਸਾ ਹੀ ਉਹਨਾਂ ਦਾ ਸਭ ਕੁਝ ਸੀ। ਪੈਸਿਆਂ ਦੀ ਖਾਤਰ ਉਹ ਕਿਸੇ ਨਿਰਦੋਸ਼ ਵਿਅਕਤੀ ਨੂੰ ਕਿਸੇ ਝੂਠੇ ਕੇਸ ਵਿੱਚ ਫਸਾ ਵੀ ਸਕਦੇ ਸਨ ਤੇ ਆਪਣੇ ਮਤਲਬ ਦੀ ਖਾਤਰ ਕਿਸੇ ਨੂੰ ਮਾਰ ਤੱਕ ਵੀ ਸਕਦੇ ਸਨ। ਇਹ ਜੋ ਲੋਕ ਇਨਸਾਨ ਨਹੀਂ, ਸਗੋਂ ਹੈਵਾਨ ਸਨ। ਇਨਸਾਨੀਅਤ ਤਾਂ ਇਹਨਾਂ ਦੇ ਅੰਦਰ ਉਦੋਂ ਹੀ ਦਮ ਤੋੜ ਗਈ ਸੀ, ਜਦੋਂ ਦਾ ਇਹਨਾਂ ਨੇ ਗਲਤ ਕੰਮਾਂ ਵਿੱਚ ਸ਼ਰੀਕ ਹੋਣ ਦਾ ਰਾਹ ਫੜ ਲਿਆ ਸੀ। ਇਹ ਲੋਕ ਮਾਇਆ ਦੀ ਚਕਾਚੌਂਧ ਦੇ ਇੱਕ ਐਸੇ ਸੰਸਾਰ ਵਿੱਚ ਫਸ ਗਏ ਸਨ, ਜਿੱਥੇ ਆਪਣੇ ਮਤਲਬ ਨੂੰ ਪੂਰਾ ਕਰਨ ਲਈ ਸਭ ਰਿਸ਼ਤੇ-ਨਾਤੇ ਤੇ ਇਨਸਾਨੀਅਤ।